ਜਿੱਥੇ ਵੀ ਮੀਟਿੰਗ 'ਚ ਆਪਾਂ ਜਾਂਦੇ ਆ, ਇੱਕ ਚੀਜ਼ ਸਾਨੂੰ ਹਰ ਵਾਰ ਸੁਣਨ ਨੂੰ ਮਿਲਦੀ ਹੈ ਕਿ ਜੀ ਪੰਜਾਬ ਕਰਜ਼ੇ ਥੱਲੇ ਦਬਿਆ ਹੋਇਆ, ਉਹਦੇ ਉੱਪਰ ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ, ਔਰ ਫਿਗਰ ਸਾਰੀਆਂ ਤੁਸੀਂ ਜਾਣਦੇ ਹੀ ਹੋ। ਪਰ ਮੈਂ ਹੁਣ ਇੱਕ ਇੰਟਰਵਿਊ ਸੁਣ ਰਿਹਾ ਸੀ ਕੁਝ ਦਿਨ ਪਹਿਲੇ, ਇੱਕ ਪੰਜਾਬ ਦੇ ਪੁਰਾਣੇ ਵਿੱਤ ਸਕੱਤਰ, Finance Secretary and Chief Secretary, ਉਹ ਕਹਿੰਦੇ ਆ ਕਿ ਪੰਜਾਬ EMPLOYEES ਦੀ ਤਨਖਾਹ ਜਿਹੜੀ ਹੈ ਉਹ 40% ਸਾਰੇ ਦੇਸ਼ ਤੋਂ ਜ਼ਿਆਦਾ ਹੈ। ਮੈਂ ਤਾਂ ਕਦੇ ਸੁਣਿਆ ਨਹੀਂ ਕਿ ਵੀ ਤੁਹਾਡੇ ਬਜਟ ਦਾ ਪ੍ਰੋਬਲਮ ਸੀਗਾ ਜਾਂ ਤੁਹਾਡੇ ਕਿਤੇ ਕਰਜ਼ੇ ਦਾ ਪ੍ਰੋਬਲਮ ਹੈਗਾ। 40% ਜ਼ਿਆਦਾ ਤਨਖਾਹ ਮਿਲਦੀ ਹੈ ਪੰਜਾਬ ਵਿੱਚ compare to the rest of the country, ਇਹ ਉਹਨਾਂ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀਗਾ। ਔਰ ਜੇ ਆਪਾਂ ਹੁਣ ਦੇਖੀਏ, ਕੁਝ ਦਿਨ ਪਹਿਲੇ ਅੱਠਵਾਂ ਵੇਤਨ ਆਯੋਗ ਅਨਾਉਂਸ ਕੀਤਾ ਗਿਆ ਹੈਗਾ। ਅੱਠਵਾਂ ਵੇਤਨ ਆਯੋਗ ਤੁਸੀਂ ਜਾਣਦੇ ਹੋ, ਉਹਦੇ ਬਾਅਦ 10 ਸਾਲ ਬਾਅਦ ਫਿਰ ਨੌਵਾਂ ਵੇਤਨ ਆਯੋਗ ਆਏਗਾ, ਫਿਰ 10ਵਾਂ ਵੇਤਨ ਆਯੋਗ ਆਏਗਾ 10 ਸਾਲ ਹੋਰ ਬਾਅਦ। ਇਹਦਾ ਮਤਲਬ ਹੋ ਗਿਆ ਕਿ 2026 ਵਿੱਚ ਅੱਠਵਾਂ ਵੇਤਨ ਆਯੋਗ ਆਏਗਾ, 2036 ਵਿੱਚ ਨੌਵਾਂ ਵੇਤਨ ਆਯੋਗ ਆਏਗਾ ਔਰ 2046 ਵਿੱਚ 10ਵਾਂ ਵੇਤਨ ਆਯੋਗ ਆਏਗਾ ਔਰ 2047 ਵਿੱਚ ਆਪਾਂ ਵਿਕਸਿਤ ਭਾਰਤ ਹੋ ਜਾਵਾਂਗੇ। ਵਿਕਸਿਤ ਭਾਰਤ ਵਾਸਤੇ ਸੈਲੀਬ੍ਰੇਸ਼ਨ ਤਾਂ ਬਿਲਕੁਲ ਸੈੱਟ ਕਰਤੀ ਗਈ ਹੈ। 2046 ਵਿੱਚ ਚਪੜਾਸੀ ਦੀ ਤਨਖਾਹ ਘੱਟ ਤੋਂ ਘੱਟ 4.5 ਲੱਖ ਹੋਏਗੀ। 4.5 ਲੱਖ ਚਪੜਾਸੀ ਤਨਖਾਹ ਹੋਏਗੀ। ਮੈਂ ਕੋਈ ਇਮੇਜਿਨੇਸ਼ਨ ਨਹੀਂ ਕਰ ਰਿਹਾ, ਨਾ ਮੈਂ ਤੁਹਾਡੇ ਸਾਹਮਣੇ ਕੋਈ ਫੈਂਟਸੀ ਸ਼ੇਅਰ ਕਰ ਰਿਹਾ, ਲੇਕਿਨ ਇਹ ਬੜਾ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਇੱਕ ਕਿਸਾਨ ਨੇਤਾ ਨੇ ਇਹ ਚਿੱਠੀ ਕੱਲ੍ਹ ਪਰਸੋਂ ਪ੍ਰਾਈਮ ਮਿਨਿਸਟਰ ਨੂੰ ਲਿਖੀ ਔਰ ਕਿਹਾ ਕਿ ਬਈ 4.5 ਲੱਖ ਜਦ ਤਨਖਾਹ ਹੋ ਜਾਏਗੀ ਚਪੜਾਸੀ ਦੀ 2046 ਵਿੱਚ, obviously they have reason to celebrate Viksit Bharat, ਪਰ ਲੇਕਿਨ ਬਾਕੀ ਜਿਹੜੇ ਕਿਸਾਨ ਹੈਗੇ ਜਾਂ ਮਜ਼ਦੂਰ ਹੈਗੇ ਆ, ਉਹਨਾਂ ਦੀ ਤਨਖਾਹ ਜਾਂ ਉਹਨਾਂ ਦੀ ਇਨਕਮ ਉਹਦੇ ਬਰਾਬਰ ਕਿੰਨੀ ਕੁ ਹੋਏਗੀ? ਤੇ ਮੈਨੂੰ ਲੱਗਦਾ ਕਿ ਜਿੰਨੇ ਆਪਾਂ ਇੱਥੇ ਬੈਠ ਕੇ ਅੱਜ ਸੋਚ ਰੱਖ ਰਹੇ ਹੈਗੇ ਆ ਜਾਂ ਮੰਥਨ ਕਰ ਰਹੇ ਹੈਗੇ ਆ, ਮੈਨੂੰ ਨਹੀਂ ਲੱਗਦਾ ਕਿ ਆਪਾਂ ਕਿਤੇ ਇਹ ਗੱਲ ਕੀਤੀ ਹੈਗੀ ਕਿ ਵੀ 2046 ਵਿੱਚ ਜਿਹੜਾ ਇੰਨਾ ਤੁਸੀਂ ਤਨਖਾਹ ਪੀਅਨ ਨੂੰ ਹੀ ਦੇ ਦਿਓਗੇ 4.5 ਲੱਖ, ਤਾਂ ਤੁਹਾਡੇ ਜਿਹੜੇ ਬਜਟਿੰਗ ਦਾ ਕੀ ਹਾਲ ਹੋਏਗਾ ਉਸ ਟਾਈਮ ਤੇ, ਕਿੰਨਾ ਕਰਜ਼ਾ ਤੁਹਾਨੂੰ ਹੋਰ ਲੈਣਾ ਪਏਗਾ as a center or state or whatever you ask, ਕਿਤੇ ਕੋਈ ਚਰਚਾ 'ਚ ਹੈਗਾ? ਪਰ ਕਿਸਾਨ ਦੀ ਉੱਪਰ ਕੋਈ ਪ੍ਰੋਬਲਮ ਆ ਜਾਏ, ਸਾਰੇ ਉੱਪਰ ਖੜੇ ਹੋ ਜਾਂਦੇ ਕਿ ਵੀ ਕਿਸਾਨ ਦੋਹਨ ਕਰਦਾ ਪਿਆ ਸੁਸਾਇਟੀ ਦਾ, ਸਮਾਜ ਦੇ ਰਿਸੋਰਸਿਸ the and so on, ਔਰ ਜੇ ਕਿਸਾਨ ਨੂੰ ਕਿਤੇ MSP ਮਿਲ ਗਈ ਤਾਂ ਦੇਸ਼ ਦੀ ਇਕਨੋਮੀ ਬੈਠ ਜਾਏਗੀ। ਇਹ ਸਾਨੂੰ ਸਭ ਨੂੰ ਦੱਸਿਆ ਜਾਂਦਾ ਹੈਗਾ and we tend to borrow that. ਮੈਂ ਤਾਂ ਕਦੇ ਸੁਣਿਆ ਨਹੀਂ ਕਿ 40% ਪੰਜਾਬ ਦੀ ਕਿਸੇ ਨੇ ਗੱਲ ਕੀਤੀ ਹੋਏ ਕਿ ਇਹਨਾਂ ਦੀ ਇਨਕਮ ਜ਼ਿਆਦਾ ਹੈਗੀ ਹੈ compare to the rest of the country। ਕਿਤੇ ਨਹੀਂ ਮੈਂ ਗੱਲ ਸੁਣੀ।
ਇਹ ਤਾਂ ਬਾਈ I am grateful to the Chief Secretary ਜਿਨ੍ਹਾਂ ਨੇ ਇੱਕ ਇੰਟਰਵਿਊ ਵਿੱਚ ਇਹ ਕਹਿਤਾ ਕਿ ਭਾਈ ਇਹ ਸਾਡੇ ਕੀ ਕਹਿੰਦਾ 40% ਜ਼ਿਆਦਾ ਤਨਖਾਹ ਮਿਲਦੀ ਹੈ ਪੰਜਾਬੀ EMPLOYEES ਨੂੰ। ਹਾਲੇ ਸੱਤਵਾਂ ਵੇਤਨ ਆਯੋਗ ਆਇਆ ਕਿ ਨਹੀਂ, ਮੈਨੂੰ ਨਹੀਂ ਪਤਾ ਪੰਜਾਬ ਵਿੱਚ, ਪਰ ਐਗਜ਼ਿਸਟਿੰਗ ਚ ਕਹਿੰਦੇ ਆ ਕਿ 40% ਸੈਲਰੀ ਜ਼ਿਆਦਾ ਮਿਲਦੀ ਹੈ। ਮੈਂ ਇਹਨਾਂ ਦੇ ਖਿਲਾਫ ਨਹੀਂ ਹੈ, please don't misunderstand me. ਮੈਂ ਨਹੀਂ ਚਾਹੁੰਦਾ ਕਿ ਇਹਨਾਂ ਦੀ ਤਨਖਾਹ ਘਟੇ, ਪਰ ਮੈਂ ਚਾਹੁੰਦਾ ਕਿ ਸਾਡੇ ਕਿਸਾਨ ਦੀ ਵੀ ਤਨਖਾਹ ਉਸ ਤਰੀਕੇ ਨਾਲ ਵਧੇ, ਤਨਖਾਹ ਕਹਿ ਲਓ ਜਾਂ ਇਨਕਮ ਕਹਿ ਲਓ, ਉਸ ਤਰੀਕੇ ਨਾਲ ਵਧੇ। ਜਦ ਤੱਕ ਤੁਸੀਂ ਇਨਕਮ ਦੀ ਨਹੀਂ ਗੱਲ ਕਰੋਗੇ, I think we are being rather unfair to the farmers. ਆਪਾਂ ਜਦ ਬੋਲਦੇ ਨਹੀਂ ਹੈਗੇ ਜਿਹੜੀ ਅਸਲੀ ਗੱਲ ਬੋਲਣੀ ਹੈਗੀ ਹੈ, ਤਾਂ ਸਾਡਾ ਕ੍ਰਾਈਸਿਸ ਤਾਂ ਸਾਡੇ ਸਾਹਮਣੇ ਨਜ਼ਰ ਆ ਹੀ ਰਿਹਾ ਨਾ। ਹਾਲੇ ਮੈਂ MPs ਔਰ MLAs ਦੀ ਤਨਖਾਹ ਦੀ ਗੱਲ ਨਹੀਂ ਕਰ ਰਿਹਾ ਹੈਗਾ। I am sure ਜਦ ਤੁਸੀਂ ਉਹਦੀ ਗੱਲ ਕਰੋਗੇ ਤਾਂ ਕਿਤੇ ਹੋਰ ਹੀ ਕ੍ਰਾਸ ਕਰ ਜਾਏਗਾ, ਲੇਕਿਨ ਸਾਰਾ ਬਜਟ ਦਾ ਭਾਰ ਜਿਹੜਾ ਹੈਗਾ ਜਾਂ ਇਕਨੋਮੀ ਦਾ ਜਿਹੜਾ ਭਾਰ ਹੈਗਾ, ਉਹ ਕਿਸਾਨ ਦੇ ਕੰਧੇ ਤੇ ਹੀ ਹੈਗਾ। ਔਰ ਇਹ ਸਾਡੇ ਸਾਰੇ ਜਿੰਨੇ ਆਯੋਗ ਹੈਗੇ ਆ ਜਾਂ ਕਮਿਸ਼ਨਸ ਹੈਗੇ ਆ, ਜੋ ਵੀ ਹੈਗੇ ਆ, ਉਹ ਇਸੀ ਸੋਚ ਦੇ ਅੰਦਰ ਹੀ ਆਪਰੇਟ ਕਰਦੇ ਹੈਗੇ ਆ, ਉਹ ਬਾਹਰ ਨਹੀਂ ਕਦੀ ਨਿਕਲ ਪਾਏ। ਔਰ ਇਸੀ ਕਰਕੇ ਤੁਸੀਂ ਦੇਖਦੇ ਹੋ ਉਹੀ ਸਲਾਹਾਂ ਜਿਹੜੀਆਂ ਕਿ ਮੈਂ 25 ਸਾਲ ਪਹਿਲੇ ਐਜ਼ ਅ ਸਟੂਡੈਂਟ ਜਾਂ ਮੈਂ 40 ਸਾਲ ਪਹਿਲੇ ਐਜ਼ ਅ ਸਟੂਡੈਂਟ ਜੋ ਸੁਣਦਾ ਸੀਗਾ ਜਾਂ ਪੜ੍ਹਦਾ ਸੀਗਾ, ਉਹ ਅੱਜ ਵੀ ਉਹੀ ਗੱਲਾਂ ਹੁੰਦੀਆਂ। We haven't grown beyond that. ਕਿਉਂ? ਕਿਉਂਕਿ ਅਸੀਂ ਜਿਹੜੇ ਪੜ੍ਹੇ ਲਿਖੇ ਹੈਗੇ ਆ, ਅਸੀਂ ਫੇਲ ਕਰ ਗਏ ਹਾਂ ਆਪਣੀ ਡਿਊਟੀ ਵਿੱਚ। ਅਸੀਂ ਫੇਲ ਕਰ ਗਏ ਕਿ because you are never risen up to ask the right kind of questions, and the result is they all get away with it. ਔਰ ਇਹੀ ਇੱਕ ਕਾਰਨ ਹੈਗਾ ਕਿ ਸਾਡੀ ਅਗਰ ਆਪ ਇਕਨੋਮਿਕ ਸੋਚ ਸੋਚੋ, ਗਰੋਥ ਦੇਖੋ, ਬੜੇ ਇੱਕ ਸਾਥੀ ਨੇ ਬੜਾ ਅੱਛਾ ਕਿਹਾ ਕਿ ਗਰੋਥ ਡਰਿਵਨ ਇਕਨੋਮੀ ਹੈਗੀ ਹੈ and so on and so forth. ਮੇਰਾ ਤਾਂ ਹਰ ਵਾਰੀ ਕਹਿਣਾ ਰਿਹਾ ਹੈਗਾ ਕਿ 1991 ਚ ਜਿਹੜਾ ਪਾਲਿਸੀ ਮੇਕਰਸ ਜਿਹੜੇ ਸਾਨੂੰ ਉਸ ਟਾਈਮ ਇਕਨੋਮਿਕ ਰਿਫਾਰਮਸ ਲੈ ਕੇ ਆਏ ਥੇ, ਜਿਹਨਾਂ ਨੂੰ ਕਈ ਲੋਕੀ ਕਹਿੰਦੇ ਆ ਜੀ ਉਹ 1991 ਮੂਵਮੈਂਟ ਦੀ ਗੱਲ ਕਰਦੇ ਆ, I think they had failed to realize ਕਿ ਕੱਟ ਐਂਡ ਪੇਸਟ ਕਰਕੇ ਜੋ ਤੁਸੀਂ ਚਿਪਕਾਤਾ ਹਿੰਦੁਸਤਾਨ ਤੇ, that was not the only way forward. ਸਾਨੂੰ ਚਾਹੀਦਾ ਸੀਗਾ ਕਿ ਅਸੀਂ ਇੰਡਸਟਰੀ ਨੂੰ as a engine of growth ਲੈ ਕੇ ਚੱਲਦੇ and second engine of growth should have been agriculture. Just because America didn't say that, just because Europe didn't say that, just because World Bank didn't say that, ਸਾਡੇ ਇਕਨੋਮਿਸਟ ਵੀ ਨਹੀਂ ਦੇਸ਼ ਦੇ ਬੋਲੇ, ਕੋਈ ਨਹੀਂ ਬੋਲਿਆ, ਸਾਰਿਆਂ ਨੇ ਮਨਜ਼ੂਰ ਕਰ ਲਿਆ ਜੋ ਅਮਰੀਕਾ ਨੇ ਕਿਹਾ, ਜੋ ਯੂਰਪ ਨੇ ਕਿਹਾ। ਔਰ ਸਾਡੀ ਮਾਨਸਿਕਤਾ ਵਿੱਚ ਇਹ ਆ ਗਿਆ ਕਿ ਗਰੋਥ ਦਾ ਰਸਤਾ ਇੱਕੋ ਹੀ ਹੈ, ਜਦ ਤੱਕ ਕਿਸਾਨਾਂ ਨੂੰ ਖੇਤੀ ਚੋਂ ਕੱਢ ਕੇ ਬਾਹਰ ਨਹੀਂ ਕਰਾਂਗੇ, ਤਦ ਤੱਕ ਇਕਨੋਮਿਕ ਗਰੋਥ ਨਹੀਂ ਹੋ ਸਕਦੀ ਹੈ। ਪੰਜਾਬ ਗਵਰਨਮੈਂਟ ਹੋਏ, ਹਰਿਆਣਾ ਗਵਰਨਮੈਂਟ ਹੋਏ, ਸੈਂਟਰਲ ਗਵਰਨਮੈਂਟ ਹੋਏ, ਸਕਸੈਸਿਵ ਗਵਰਨਮੈਂਟਸ ਦਾ ਪ੍ਰਯਾਸ ਇਹ ਰਿਹਾ ਕਿ ਪਿੰਡਾਂ ਚੋਂ ਲੋਕਾਂ ਨੂੰ ਕੱਢੋ। ਲੋਕਾਂ ਨੂੰ ਕੱਢਣ ਵਾਸਤੇ ਸਾਰਾ ਪ੍ਰਯਾਸ ਹੈ। ਇਕਨੋਮਿਕ ਡਿਜ਼ਾਈਨ ਇਸ ਤਰ੍ਹਾਂ ਬਣਾਇਆ ਗਿਆ ਕਿ ਇਹਨਾਂ ਨੂੰ ਬਾਹਰ ਕੱਢੋ, and we are very happy. ਸਾਨੂੰ ਹਰ ਜਗ੍ਹਾ, ਮੈਂ ਕਈ ਜਗ੍ਹਾ ਜਿੱਥੇ ਵੀ ਜਾਂਦਾ, ਉੱਥੇ ਮੈਂ ਸੁਣਦਾ ਕਿ ਵੀ ਬੋਲਿਆ ਜਾਂਦਾ ਕਿ ਵੀ ਐਗਰੀਕਲਚਰ ਬਹੁਤ ਦਬਾਅ ਥੱਲੇ ਹੈਗਾ, ਐਗਰੀਕਲਚਰ ਬਹੁਤ ਬਰਡਨ ਥੱਲੇ ਹੈਗਾ, ਇੰਨੀ ਪੋਪੂਲੇਸ਼ਨ ਉਹ ਐਗਰੀਕਲਚਰ ਨੂੰ ਉਹ ਬਿਲਕੁਲ ਐਗਰੀ ਇਕਨੋਮੀ ਜਿਹੜੀ ਹੈਗੀ ਨਹੀਂ ਚੱਲ ਸਕਦੀ। ਕੀ ਕਰਨਾ ਚਾਹੀਦਾ ਹੈਗਾ? ਇਹਨਾਂ ਨੂੰ ਸ਼ਹਿਰਾਂ ਵਿੱਚ ਕੱਢੋ। ਉਹ ਸ਼ਹਿਰ ਤੋਂ ਤਾਂ ਲੋਕੀ ਵਾਪਿਸ ਆ ਗਏ।
ਸ਼ਹਿਰ ਤੋਂ ਤਾਂ ਲੋਕੀ ਵਾਪਿਸ ਆ ਗਏ। Are we even aware of that? ਨਹੀਂ। ਮੈਂ ਜਦ ਪਹਿਲੀ ਵਾਰੀ ਕਿਸੇ ਨੂੰ ਪੁੱਛਿਆ ਕਿ ਬਈ ਇਹ ਤੁਸੀਂ ਅਗਰ ਇੱਕ ਸਰਕਾਰ ਦਾ ਆਪਣਾ ਅੰਕੜਾ ਆਂਦਾ ਹੈਗਾ, ਪੀਰੀਓਡਿਕ ਲੇਬਰ ਸਰਵੇ, ਤੁਸੀਂ ਉਹਨੂੰ ਦੇਖੋ, ਤਾਂ ਅੱਜ ਉਹ ਕਹਿੰਦਾ ਪਿਆ ਕਿ 7 ਕਰੋੜ ਲੋਕ, 7 crore people have gone back to the villages in last 5 years. ਪਿਛਲੇ 5 ਸਾਲਾਂ 'ਚ 7 ਕਰੋੜ ਲੋਕੀ ਵਾਪਿਸ ਜਾ ਚੁੱਕੇ ਹੈ। ਇਹ ਆਫੀਸ਼ੀਅਲ ਅੰਕੜਾ ਹੈਗਾ। Do we realise ਕਿ ਇਹ 7 ਕਰੋੜ ਕਿੰਨੇ ਹੁੰਦੇ ਹੈਗੇ ਆ? ਇਹ ਕੋਈ ਰੋਮਾਂਟਿਸਾਈਜ਼ ਨਹੀਂ ਮੈਂ ਕਰ ਰਿਹਾ ਫਿਗਰਸ, ਸਾਨੂੰ ਸਭ ਨੂੰ ਪਤਾ ਹੈ। ਇਹ 7 ਕਰੋੜ ਲੋਕੀ ਗਏ ਹੈਗੇ ਤਾਂ agriculture, that means they realize, ਇੰਨੇ ਸਾਲਾਂ ਬਾਅਦ ਉਹਨਾਂ ਨੂੰ ਸਮਝ ਆਇਆ ਕਿ ਸਾਨੂੰ ਬੇਵਕੂਫ ਬਣਾਇਆ ਗਿਆ ਸੀਗਾ ਜਾਂ ਭਰਮ ਵਿੱਚ ਰੱਖਿਆ ਗਿਆ ਕਿ ਤੁਸੀਂ ਸ਼ਹਿਰ ਵਿੱਚ ਆਓਗੇ ਤਾਂ ਹੀ ਤੁਹਾਡੀ ਤਰੱਕੀ ਹੋਏਗੀ। ਜਿੰਨੀ ਤਰੱਕੀ ਹੋਈ ਤੁਹਾਡੇ ਸਾਹਮਣੇ ਹੈ, ਨਹੀਂ ਤਾਂ ਲੋਕੀ ਵਾਪਸ ਨਹੀਂ ਜਾਂਦੇ। ਵਾਪਸ ਗਏ ਹੈਗੇ ਤਾਂ ਸਾਡਾ ਇੱਕ ਚੈਲੰਜ ਜਿਹੜਾ ਸਾਡੇ ਸਾਹਮਣੇ ਹੈਗਾ ਔਰ ਹੋਣਾ ਵੀ ਚਾਹੀਦਾ ਕਿ ਅਸੀਂ ਐਗਰੀਕਲਚਰ ਨੂੰ ਕਿਸ ਤਰ੍ਹਾਂ ਇਕਨੋਮਿਕਲੀ ਵਾਇਬਲ ਬਣਾਈਏ, ਇਹ ਸਾਡਾ ਪ੍ਰਯਾਸ ਹੋਣਾ ਚਾਹੀਦਾ। ਪਰ ਅਸੀਂ ਤਾਂ ਫਿਰ ਵੀ ਲੱਗੇ ਹੋਏ ਹਾਂ ਕਿ ਇੱਥੋਂ MSP ਆ ਗਈ, ਓ ਮਾਈ ਗॉड, ਸਾਰਾ ਦੇਸ਼ ਹੀ ਬੈਠ ਜਾਏਗਾ। ਉਹ ਮੈਨੂੰ ਯਾਦ ਹੈ ਇੱਕ ਪਿਕਚਰ ਆਈ ਸੀਗੀ, ਜਦ ਮੈਂ ਤੁਹਾਡਾ ਉਹ ਪੜ੍ਹਿਆ ਨਾ, ਤੁਸੀਂ ਸੱਦਾ ਜਿਹੜਾ ਦਿੱਤਾ ਸਾਨੂੰ ਮੇਰਾ ਪੰਜਾਬ, ਤੇ ਮੈਨੂੰ ਆਪਣੇ ਟਾਈਮ ਦੀ ਇੱਕ ਪਿਕਚਰ ਯਾਦ ਆ ਗਈ, ਮੇਰਾ ਗਾਂਵ ਮੇਰਾ ਦੇਸ਼। ਉਹਨੇ ਇਹੀ ਕਿਹਾ ਸੀ, "ਹਾਏ ਸ਼ਰਮਾਊਂ, ਕਿਸ ਕਿਸ ਕੋ ਬਤਾਊਂ, ਕੈਸੇ ਕੈਸੇ ਮੈਂ ਬਤਾਊਂ।" ਪਤਾ ਨਹੀਂ ਕਿਹੜੀ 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 ਕਹਾਣੀਆਂ ਦੱਸਣੀ ਸੀਗੀਆਂ, but I think let's try to understand some of the stories. ਜਿਹੜੀ ਆਪਾਂ ਸਟੋਰੀਜ਼ ਦੀ ਗੱਲ ਕਰਦੇ ਹੈਗੇ ਆ, ਉਹੀ ਸਿਚੁਏਸ਼ਨ ਹੈ, ਉਹੀ ਰੈਲੇਵੈਂਸ ਹੈ, ਉਹੀ ਇਕਨੋਮਿਕ ਗਰੋਥ ਦਾ ਪੈਟਰਨ ਹੈਗਾ ਜਿਹੜਾ ਅਸੀਂ ਇੰਨੇ ਦਸ਼ਕਾਂ ਤੋਂ ਆਪਣੇ ਮਾਈਂਡ ਵਿੱਚ ਸਾਨੂੰ ਦੱਸਿਆ ਗਿਆ ਕਿ ਹੋਰ ਕੋਈ ਤੁਹਾਡੇ ਕੋਲ ਰਸਤਾ ਨਹੀਂ ਹੈਗਾ। ਵੀ ਜਨਰਲੀ ਬਲੀਵ, ਅਗਰ ਤੁਸੀਂ ਇਕਨੋਮਿਕਸ 101 ਪੜ੍ਹੀ ਹੈ ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਕਦੀ ਆਪਣੀ ਇਕਨੋਮਿਕਸ ਠੀਕ ਕਰ ਸਕਦੇ ਹੋ। ਤੁਸੀਂ ਇਕਨੋਮਿਕਸ 101 ਜਿਹਨੇ ਵੀ ਪੜ੍ਹੀ ਹੈ, ਜਿਸ ਵੀ ਯੂਨੀਵਰਸਿਟੀ, ਕਾਲਜ, ਕੋਰਸ ਵਿੱਚ ਪੜ੍ਹੀ ਹੈਗੀ ਹੈ, ਕਿਉਂਕਿ ਉਹ ਫੰਡਾਮੈਂਟਲੀ ਫਲਾਡ ਹੈਗੀ ਆ। ਉਹ ਸਾਨੂੰ ਕਹਿੰਦੀ ਹੈ ਜਦ ਤੱਕ ਤੁਸੀਂ ਲੋਕਾਂ ਨੂੰ ਪਿੰਡਾਂ ਚੋਂ ਨਹੀਂ ਕੱਢੋਗੇ, ਸ਼ਹਿਰ 'ਚ ਨਹੀਂ ਲੈ ਕੇ ਆਓਗੇ, ਇਕਨੋਮਿਕ ਗਰੋਥ ਨਹੀਂ ਹੋਏਗੀ। ਔਰ ਇਹ ਉਹਨਾਂ ਨੇ ਆਪਣੇ ਆਂਕੜੇ ਦਿੱਤੇ, ਸਾਡੇ ਬੱਚਿਆਂ ਨੂੰ ਤਿਆਰ ਕਰਤਾ। ਜਿਹੜਾ ਵੀ ਬੱਚਾ ਪੜ੍ਹ ਕੇ ਆਂਦਾ, ਉਹਨੂੰ ਇਹ ਪਤਾ ਹੈ ਕਿ ਜੈਨੂਇਨਲੀ ਵਿਸ਼ਵਾਸ ਕਰਦਾ ਹੈ ਕਿ ਪਿੰਡ 'ਚ ਲੋਕਾਂ ਨੂੰ ਕੱਢਾਂਗੇ ਤਾਂ ਹੀ ਦੇਸ਼ ਦੀ ਤਰੱਕੀ ਹੋਏਗੀ। ਪਰ ਕਿਸੇ ਨੇ ਸੋਚਿਆ ਹੀ ਨਹੀਂ ਕਿ ਇੱਕ ਮਹਾਤਮਾ ਗਾਂਧੀ ਵੀ ਸੀਗੇ ਜਿਹੜੇ ਕਹਿੰਦੇ ਸੀ ਕਿ ਨਹੀਂ, ਪਿੰਡਾਂ ਦਾ ਤੁਸੀਂ ਸਵਰਾਜ ਉਹਨੂੰ ਬਿਲਡ ਅਪ ਕਰੋ, ਪਿੰਡਾਂ ਨੂੰ ਬਿਲਡ ਅਪ ਕਰੋ ਔਰ ਉਹੀ ਤੁਹਾਡਾ ਇੱਕ ਵਿਕਾਸ ਦਾ ਰਸਤਾ ਹੈ। ਸਾਨੂੰ ਆਪਣੇ ਲੋਕਾਂ ਤੇ ਸ਼ਰਮ ਤਾਂ ਆਉਂਦੀ ਹੈ, ਇਹ ਤਾਂ ਆਪਾਂ ਜਾਣਦੇ ਹੀ ਹਾਂ, ਲੇਕਿਨ ਬਾਹਰ ਦੇ ਲੋਕਾਂ ਨੂੰ ਅਸੀਂ ਬਹੁਤ ਪੂਜਦੇ ਹੈਗੇ ਆ। ਮੈਨੂੰ ਯਾਦ ਹੈ ਇੱਕ ਵਾਰੀ ਨੋਬਲ ਲੌਰੀਏਟ ਨਾਰਮਨ ਬੋਰਲੌਗ ਜਦ ਹਿੰਦੁਸਤਾਨ ਦੇ ਉਸ ਟਾਈਮ ਪੀਰੀਅਡ ਵਿੱਚ ਆਉਂਦੇ ਸੀ, ਤਾਂ ਉਸ ਸਮੇਂ ਮੈਂ ਇੰਡੀਅਨ ਐਕਸਪ੍ਰੈਸ ਵਿੱਚ ਹੁੰਦਾ ਸੀ, ਤੇ ਮੈਨੂੰ ਮੇਰੇ ਪੇਪਰ ਦਾ ਨਿਰਦੇਸ਼ ਸੀਗਾ ਕਿ ਜਦ ਵੀ ਬੋਰਲੌਗ ਇੰਡੀਆ ਵਿੱਚ ਆਉਂਦੇ ਹੈ ਤਾਂ you have to go and spend time with him. So ਮੇਰੇ ਵਾਸਤੇ ਬੜਾ ਸੌਭਾਗਿਆ ਸੀਗਾ। I would travel with him, I would stay with him and ਬਹੁਤ ਸਿੱਖਣ ਨੂੰ ਮਿਲਿਆ। ਬੋਰਲੌਗ ਸਾਹਿਬ ਇੱਕ ਵਾਰੀ ਪੰਤ ਨਗਰ ਆਏ ਸੀਗੇ and that year I think was 1984 or 83, ਇਸ ਤਰ੍ਹਾਂ ਦਾ ਇੱਕ ਸੀਗਾ।
ਤਾਂ ਮੇਰੀ ਉਹਨਾਂ ਦੀ ਗੱਲ ਚੱਲ ਰਹੀ ਸੀਗੀ। ਜਦ ਮੇਰੇ ਸਵਾਲ ਖਤਮ ਹੋ ਗਏ, ਤੇ ਜਿਸ ਤਰ੍ਹਾਂ ਆਪਾਂ ਪੱਤਰਕਾਰ ਕਰਦੇ ਹੀ ਹਾਂ, ਇੱਕ ਪੁੱਠਾ ਜਿਹਾ ਸਵਾਲ ਵੀ ਕਈ ਵਾਰੀ ਪੁੱਛ ਲੈਂਦੇ ਹਾਂ, ਤੇ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਕਿ 83 ਵਿੱਚ, 1983 ਵਿੱਚ ਜਿਹੜਾ ਨੋਬਲ ਪੀਸ ਪ੍ਰਾਈਜ਼ ਮਿਲਿਆ, ਉਹ ਪੋਲੈਂਡ ਦੇ ਲੈਕ ਵਾਲੇਸਾ ਸਾਹਿਬ ਨੂੰ ਮਿਲਿਆ ਸੀਗਾ, ਜਿਹੜੇ ਬਾਅਦ ਚ ਪ੍ਰੈਜ਼ੀਡੈਂਟ ਵੀ ਬਣੇ। ਲੈਕ ਵਾਲੇਸਾ ਸਾਹਿਬ ਨੂੰ ਜਦ ਇਹ ਅਵਾਰਡ ਮਿਲਿਆ, ਤਾਂ ਮੈਂ ਉਹਨਾਂ ਨੂੰ ਇਸ ਤਰ੍ਹਾਂ ਹੀ ਪੁੱਛ ਲਿਆ, ਬੋਰਲੌਗ ਸਾਹਿਬ ਨੂੰ, ਸਰ, ਤੁਸੀਂ ਤਾਂ 1970s ਵਿੱਚ ਤੁਹਾਨੂੰ ਨੋਬਲ ਪੀਸ ਪ੍ਰਾਈਜ਼ ਮਿਲਿਆ ਸੀਗਾ, so how do you see ਇਹ ਜਿਹੜੇ ਵਾਲੇਸਾ ਸਾਹਿਬ ਨੂੰ ਅਵਾਰਡ ਮਿਲਿਆ ਹੈਗਾ ਨੋਬਲ ਪ੍ਰਾਈਜ਼, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ? ਉਹ ਸਡਨਲੀ ਹੀ ਗਾਟ ਐਕਸਾਈਟਿਡ, ਖੜੇ ਉਹ ਮਤਲਬ ਬੈਠ ਗਏ ਸਿੱਧੇ ਹੋ ਕੇ, ਮੈਨੂੰ ਕਹਿੰਦੇ, "Davinder, you had asked me a very good question." ਕਹਿੰਦੇ ਜਦ ਨੋਬਲ ਕਮੇਟੀ ਨੇ ਸੋਚਿਆ ਕਿ ਵਾਲੇਸਾ ਨੂੰ ਇਨਾਮ ਮਿਲਣਾ ਚਾਹੀਦਾ ਕਿ ਨਹੀਂ, ਵਾਲੇਸਾ ਵਾਸ ਏ ਪੋਲੈਂਡ ਦੇ ਵਰਕਰ ਸੋਲੀਡੈਰਿਟੀ ਮੂਵਮੈਂਟ ਦੇ ਲੀਡਰ ਸੀਗੇ। ਤਾਂ ਉਹਨਾਂ ਨੇ ਦੇਖਣਾ ਸੀਗਾ ਕਿ whether he deserves a Nobel Prize or not। ਤਾਂ ਉਹਨਾਂ ਨੇ ਨਾ ਇੱਕ ਟੀਮ ਦਾ ਗਠਨ ਕੀਤਾ, ਉਹਨੂੰ ਭੇਜਿਆ ਉੱਥੇ ਪੋਲੈਂਡ ਵਿੱਚ, ਜਾ ਕੇ ਦੇਖ ਕੇ ਆਓ ਕਿ he deserves a Nobel Prize or not। ਤਾਂ ਨੋਬਲ ਕਮੇਟੀ ਨੇ ਜਾ ਕੇ ਦੇਖਿਆ ਔਰ ਉਸ ਕਮੇਟੀ ਦੇ ਚੇਅਰਪਰਸਨ ਡਾਕਟਰ ਬੋਰਲੌਗ ਸੀਗੇ। ਤਾਂ ਉਹ ਕਹਿੰਦੇ ਆ ਕਿ ਜਦ ਮੈਂ ਉੱਥੇ ਗਿਆ, ਬੋਰਲੌਗ ਕਹਿੰਦੇ ਆ, ਤਾਂ ਮੈਨੂੰ ਸਮਝ ਆਇਆ ਕਿ ਐਕਚੁਅਲੀ ਜਿਹੜਾ ਵਾਲੇਸਾ was fighting for cheaper food for the workers, ਸਸਤਾ ਅਨਾਜ ਵਰਕਰਸ ਨੂੰ ਮਿਲੇ, ਕਿਉਂਕਿ he was a worker solidarity movement leader। ਤਾਂ ਉਹ since he was doing that, Borlaug the committee the recommendation ਸੀਗੀ ਨੋਬਲ ਪ੍ਰਾਈਜ਼ ਕਮੇਟੀ ਨੂੰ ਕਿ Walesa does not deserve a Nobel Prize, ਔਰ ਫਿਰ ਵੀ ਉਹਨਾਂ ਨੂੰ ਨੋਬਲ ਪ੍ਰਾਈਜ਼ ਮਿਲ ਗਿਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਡਾਕਟਰ ਸਾਹਿਬ, ਤੁਸੀਂ ਇਹ ਜਿਹੀ ਕਿਹੜੀ ਗੱਲ ਗਲਤ ਕਹਿਤੀ ਕਿ ਵੀ ਉਹਨਾਂ ਨੂੰ ਨੋਬਲ ਪ੍ਰਾਈਜ਼ ਫਿਰ ਵੀ ਦੇਣਾ ਪੈ ਗਿਆ ਵਾਲੇਸਾ ਨੂੰ? ਉਹ ਕਹਿੰਦੇ ਕਿ ਤੁਸੀਂ ਇਕਨੋਮਿਕ ਸੋਚ ਦੇਖੋ, ਇਹ ਤੁਹਾਨੂੰ ਸਮਝ ਨਹੀਂ ਹੈ। And that was my first lesson in economic thinking. ਉਹ ਮੈਨੂੰ ਕਹਿੰਦੇ ਹੈ ਕਿ ਜਦ ਮੈਂ ਉੱਥੇ ਗਿਆ, ਮੈਂ ਦੇਖਿਆ ਕਿ Walesa was fighting for cheaper food for the workers, not realizing what will happen to millions of people who produce that cheap food. ਉਹਨਾਂ ਦਾ ਕੀ ਹਾਲ ਹੋਏਗਾ? ਬੋਰਲੌਗ ਨੇ ਕਿਹਾ ਕਿਸੇ ਨੂੰ ਇੰਟਰਸਟ ਨਹੀਂ ਸੀਗਾ। ਐਂਡ the result ਵਾਸ ਕਿ ਉਹਨਾਂ ਨੇ ਆਪਣੀ ਰੈਕਮੈਂਡੇਸ਼ਨ 'ਚ ਲਿਖਿਆ, he does not deserve a Nobel Prize। ਪਰ ਉਹਨਾਂ ਨੂੰ ਨੋਬਲ ਪ੍ਰਾਈਜ਼ ਫਿਰ ਵੀ ਦਿੱਤਾ ਗਿਆ, ਕਿਉਂਕਿ ਦੁਨੀਆ ਦੀ ਇਕਨੋਮਿਕ ਸੋਚ ਇਹ ਹੈਗੀ ਕਿ ਫੂਡ ਦੇ ਪ੍ਰਾਈਸਿਸ ਨੂੰ ਥੱਲੇ ਰੱਖਣਾ। ਯਾਨੀ ਤੁਸੀਂ ਫੂਡ ਦੇ ਜਿਹੜਾ ਗਰੋਅਰ ਹੈਗਾ, ਜਿਹੜਾ ਪੈਦਾਵਾਰ ਕਰਦਾ ਹੈ, ਤੁਸੀਂ ਉਹਨੂੰ ਮਾਰ ਕੇ ਰੱਖਣਾ ਚਾਹੁੰਦੇ ਹੋ, ਉਹਨੂੰ ਮਰਿਆ ਰੱਖਣਾ ਚਾਹੁੰਦੇ ਹੋ। ਇਹ ਇਕਨੋਮਿਕ ਸੋਚ ਹੈ। ਔਰ ਇਕਨੋਮਿਕ ਸੋਚ ਉੱਥੋਂ ਮੈਂ ਅੱਜ ਵੀ ਤੁਸੀਂ ਦੇਖ ਲਓ, ਹਿੰਦੁਸਤਾਨ 'ਚ ਜਦ ਵੀ ਗੱਲ ਹੁੰਦੀ ਹੈ, ਇਨਫਲੇਸ਼ਨ ਵੱਧ ਗਿਆ ਜੀ, ਫੂਡ ਸਸਤਾ ਕਰੋ, ਇਹ ਆਰਗੂਮੈਂਟ ਹੁੰਦਾ ਹੈ ਔਰ ਆਪਾਂ ਸਾਰੇ ਮੰਨ ਲੈਂਦੇ ਹੈਗੇ ਆ। ਮੈਂ ਇਸ ਆਰਗੂਮੈਂਟ ਨੂੰ ਥੋੜਾ ਸਮਝਣ ਦੀ ਪ੍ਰਯਾਸ ਕੀਤਾ। ਸਾਰੀ ਇਨਫਲੇਸ਼ਨ ਦਾ ਤੁਸੀਂ ਅਗਰ ਡਾਟਾ ਦੇਖਦੇ ਹੋ, ਤਾਂ ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਵੀ ਸਬਜ਼ੀਆਂ ਦੀ ਵੋਲੈਟਿਲਿਟੀ ਹੁੰਦੀ ਹੈ, ਮਤਲਬ ਪ੍ਰਾਈਸਿਸ ਵੱਧਦੇ ਹੈਗੇ ਆ, ਸਡਨਲੀ ਅਪਸਾਈਡ ਡਾਊਨ ਹੁੰਦੇ ਆ, ਔਰ ਮੀਡੀਆ ਸ਼ੋਰ ਮਚਾਉਣਾ ਸ਼ੁਰੂ ਕਰਦਾ ਕਿ ਮੇਰਾ ਹਾਊਸ ਦਾ ਬਜਟ ਖਰਾਬ ਹੋ ਗਿਆ। ਇਹੀ ਗੱਲਾਂ ਹੁੰਦੀਆਂ ਨਾ, ਹਾਊਸ ਦਾ ਬਜਟ ਖਰਾਬ ਹੋ ਗਿਆ। ਤੁਹਾਨੂੰ ਉਹ ਦਿਖਾਣਗੀਆਂ ਹਾਊਸ ਵਾਈਫਸ ਜਿਹੜੀਆਂ ਬੋਲਣਗੀਆਂ ਕਿ ਮੇਰਾ ਤਾਂ ਜੀ ਬਜਟ ਖਰਾਬ ਹੋ ਗਿਆ। ਇਹ ਨਹੀਂ ਕਿਸੇ ਨੇ ਪੁੱਛਿਆ ਕਿ ਤੁਸੀਂ ਜਦ ਪਿਛਲੇ ਦਿਨ ਗਏ ਸੀਗੇ ਉੱਥੇ ਕਿਸੇ ਮਾਲ ਵਿੱਚ ਸ਼ਾਪਿੰਗ ਕਰਨ, ਤਾਂ ਨਹੀਂ ਤੁਹਾਡਾ ਬਜਟ ਖਰਾਬ ਹੋਇਆ? ਲੇਕਿਨ ਉਹ ਆਲੂ ਪਿਆਜ਼ ਨਾਲ ਸਭ ਦਾ ਬਜਟ ਖਰਾਬ ਹੁੰਦਾ ਹੈ। Let us now look into it.
ਤੁਹਾਡਾ ਅਗਰ ਐਵਰੇਜ ਬਜਟ ਤੁਸੀਂ ਆਪਣਾ ਕਿਚਨ ਦਾ ਦੇਖਦੇ ਹੋ, 10,000 ਤੋਂ ਲੈ ਕੇ 20,000 ਰੁਪਏ ਦੇ ਵਿੱਚ ਤੁਹਾਡਾ ਐਵਰੇਜ ਬਜਟ ਹੈ ਕਿਚਨ ਦਾ, ਚਾਹੇ ਤੁਸੀਂ ਛੋਟੇ ਹੋ, ਚਾਹੇ ਤੁਸੀਂ ਬੜੇ ਹੋ। ਉਹਦੇ ਵਿੱਚ ਇੰਟਰਸਟਿੰਗ ਗੱਲ ਦੇਖੋ, ਜਦ ਆਪਾਂ ਆਲੂ ਪਿਆਜ਼ ਦੀ ਗੱਲ ਕਰਦੇ ਹਾਂ, ਤਿੰਨ ਚੀਜ਼ਾਂ ਦੇ ਪ੍ਰਾਈਸਸ ਵੱਧਦੇ ਹੈਗੇ, ਆਲੂ, ਪਿਆਜ਼, ਟਮਾਟਰ, ਉੱਪਰ ਥੱਲੇ। ਹਾਂਜੀ, ਉਹ ਟੋਟਲ ਤੁਸੀਂ ਦੇਖ ਲਿਓ, ਅਗਰ ਤੁਹਾਡਾ ਪ੍ਰਾਈਸ 200 ਰੁਪਏ ਵੀ ਪਹੁੰਚ ਜਾਂਦਾ ਹੈਗਾ ਆਲੂ ਦਾ ਜਾਂ ਪਿਆਜ਼ ਦਾ, ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦਾ ਜਿਹੜਾ ਬਜਟ ਹੈਗਾ, ਮੈਂ ਤੁਹਾਨੂੰ ਕਿਹਾ 10,000 ਔਰ 20,000 ਦੇ ਪਿੱਛੇ ਵਿੱਚ ਆਪਰੇਟ ਕਰਦਾ ਹੈ, ਉਹ 1000 ਤੋਂ ਜ਼ਿਆਦਾ ਨਹੀਂ ਵੱਧਦਾ। 1000 ਤੋਂ ਨਹੀਂ ਵੱਧਦਾ ਜ਼ਿਆਦਾ। ਫਿਰ ਸਾਨੂੰ ਬੋਲਿਆ ਜਾਂਦਾ ਹੈ ਕਿ we are a 5 trillion economy, going to be soon a 5 trillion economy. ਇਹ 5 ਟ੍ਰਿਲੀਅਨ ਇਕਨੋਮੀ ਜਿਹੜੀ ਹੈਗੀ ਆ, ਉਹ ਆਲੂ ਪਿਆਜ਼ ਨਾਲ ਹੀ ਹਿਲ ਜਾਂਦੀ ਹੈ। ਕਦੀ ਸੋਚਿਆ ਤੁਸੀਂ ਕਿਸ ਤਰ੍ਹਾਂ ਹੋ ਸਕਦਾ ਕਿ ਆਲੂ ਪਿਆਜ਼ ਜਿਹੜਾ ਹੈਗਾ ਉਹ 5 ਟ੍ਰਿਲੀਅਨ ਇਕਨੋਮੀ ਨੂੰ ਹਿਲਾ ਦੇ? ਪਰ ਸਾਨੂੰ ਤਾਂ ਅਖਬਾਰਾਂ 'ਚ ਇਹੀ ਆਉਂਦਾ ਕਿ ਸਾਰੀ ਇਕਨੋਮੀ ਜੀ ਹੈ ਹਿਲ ਉਥਲ ਪੁਥਲ ਹੋ ਗਈ ਹੈ ਕਿਉਂਕਿ ਆਲੂ ਪਿਆਜ਼ ਦੇ ਦਾਮ ਵੱਧ ਗਏ ਹੈਗੇ। We all borrow that, we all go by that kind of ideology ਜੋ ਸਾਡੇ ਤੇ ਥੋਪੀ ਜਾਂਦੀ ਹੈਗੀ ਹੈ। ਮੇਰਾ ਇਹ ਕਹਿਣਾ ਹੈਗਾ, ਔਰ ਇਹੀ ਜਦ ਮੈਂ ਇੱਕ ਪਹਿਲੀ ਵਾਰੀ ਲੇਖ ਲਿਖਿਆ, I am so happy ਕਿ Reserve Bank of India took notice of it. ਮੈਂ ਉਹ 'ਚ ਕਿਹਾ ਸੀਗਾ, ਆਲੂ, ਪਿਆਜ਼ ਔਰ ਟਮਾਟਰ ਦੇ ਜਿਹੜੇ ਪ੍ਰਾਈਸਿਸ ਹੈ, ਇਹਨਾਂ ਨੂੰ ਬਾਹਰ ਰੱਖਿਆ ਜਾਏ ਇਨਫਲੇਸ਼ਨ ਤੋਂ। ਇਹਦਾ ਕੋਈ ਰੋਲ ਨਹੀਂ ਇਨਫਲੇਸ਼ਨ ਤੇ ਹੈਗਾ, ਸਾਨੂੰ ਸਿਰਫ ਬੇਵਕੂਫ ਬਣਾਇਆ ਜਾਂਦਾ। ਇੱਕ ਵਰਲਡ ਬੈਂਕ ਦੇ, ਸੌਰੀ, ਰਿਜ਼ਰਵ ਬੈਂਕ ਆਫ ਇੰਡੀਆ ਦੇ ਇੱਕ ਡਿਪਟੀ ਗਵਰਨਰ ਸਾਹਿਬ ਨੇ ਕਿਹਾ ਆਪਣੇ ਟਾਕ ਵਿੱਚ, ਉਹਨਾਂ ਨੇ ਕਿਹਾ ਕਿ ਪੰਜ ਕੰਪਨੀਆਂ ਨੂੰ ਤੁਸੀਂ ਕੰਟਰੋਲ ਕਰ ਲਓ, ਇਨਫਲੇਸ਼ਨ ਕੰਟਰੋਲ ਹੋ ਜਾਂਦਾ। ਉਹ ਪੰਜ ਕੰਪਨੀਆਂ ਤੇ ਕੋਈ ਗੱਲ ਨਹੀਂ ਕਰਦਾ, ਟਮਾਟਰ, ਆਲੂ, ਪਿਆਜ਼ ਤੇ ਗੁੱਸਾ ਆ ਜਾਂਦਾ ਸਭ ਨੂੰ। ਸਬਮਿਸ਼ਨ ਸਿਰਫ ਇਹ ਹੈ ਕਿ ਕਦੀ ਸੋਚਿਆ ਕਿ ਆਪਾਂ ਜਦ ਆਲੂ ਪਿਆਜ਼ ਸੁੱਟਦੇ ਹੈਗੇ ਕਿਸਾਨ ਸੜਕਾਂ ਤੇ, ਤਾਂ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ? ਮੈਂ ਪੰਜਾਬ 'ਚ ਕਈ ਵਾਰੀ ਗੱਲ ਕਰਦਾ, ਯਾਰ ਆਲੂ ਪਿਆਜ਼ ਸੁੱਟਦੇ ਉਹਨਾਂ ਦੇ, ਉਹ ਕਹਿੰਦਾ ਜੀ ਇਹ ਤਾਂ ਹੁੰਦਾ ਰਹਿੰਦਾ। ਤੁਸੀਂ ਇੱਕ ਮਹੀਨਾ ਤਨਖਾਹ ਰੋਕ ਕੇ ਦੇਖ ਲਓ EMPLOYEES ਦੀ, ਜੇ ਸਾਰਾ ਸੈਕਟਰੀਏਟ ਨਾ ਚੁੱਕ ਲੈਣ ਸਿਰ ਤੇ। ਲੇਕਿਨ ਆਲੂ ਪਿਆਜ਼ ਦਾ ਹੁੰਦਾ ਰਹਿੰਦਾ ਜੀ, ਇਹਨਾਂ ਦੇ ਕਦੀ ਕਦੀ ਸਿੱਟਦੇ ਆ ਤੇ ਕਦੀ ਇਹਨਾਂ ਨੂੰ ਅੱਛੇ ਕੀਮਤਾਂ ਮਿਲ ਜਾਂਦੀਆਂ। ਇਹ ਸਾਡੀ ਸੋਚ ਵਿੱਚ ਹੈਗੀ ਹੈ। The point I'm trying to make is ਕਿ ਇਕਨੋਮਿਕਸ 101 ਨੂੰ ਸਾਨੂੰ ਇਸ ਤਰ੍ਹਾਂ ਦਾ ਇੱਕ ਸਿਸਟਮ ਇਖਤਿਆਰ ਕਰਤਾ ਹੈ ਸਾਡੀ ਸੋਚ ਵਿੱਚ ਕਿ ਅਸੀਂ ਉਹ ਚੋਂ ਨਿਕਲ ਨਹੀਂ ਸਕਦੇ। ਹੁਣ ਤੁਸੀਂ ਸਭ ਜਗ੍ਹਾ ਬੋਲੋਗੇ ਤਾਂ ਆਲੂ ਪਿਆਜ਼ ਨੂੰ ਬਲੇਮ ਕਰੋਗੇ, ਇਨਫਲੇਸ਼ਨ ਵੱਧ ਗਈ ਹੈ। ਹੋਰ ਇਨਫਲੇਸ਼ਨ ਤਾਂ ਵੱਧਦੀ ਨਹੀਂ ਹੈਗੀ ਹੈ। ਹੁਣ ਜਿਹੜਾ ਅੱਠਵਾਂ ਵੇਤਨ ਆਯੋਗ ਆਏਗਾ, ਉਹਦੇ ਨਾਲ ਇਨਫਲੇਸ਼ਨ ਵਧੇਗੀ? ਕੋਈ ਨਹੀਂ ਗੱਲ ਕਰਦਾ, ਕੋਈ ਨਹੀਂ ਗੱਲ ਕਰਦਾ। ਔਰ ਤੁਸੀਂ ਅਗਰ ਸੱਤਵਾਂ ਵੇਤਨ ਆਯੋਗ ਦੇਖ ਲਓ, ਉਹ ਵੀ ਥੋੜਾ ਸਮਝ ਲਈਏ। ਸੱਤਵਾਂ ਵੇਤਨ ਆਯੋਗ ਆਇਆ ਸੀਗਾ ਤਾਂ ਉਹਦੇ ਵਿੱਚ ਸਰਕਾਰ ਦੇ, ਸੈਂਟਰਲ ਗਵਰਨਮੈਂਟ ਦੇ 1 ਲੱਖ EMPLOYEES ਔਰ ਪੈਨਸ਼ਨਰਸ ਵਾਸਤੇ ਸੀਗਾ। ਉਹਦੇ ਵਿੱਚ ਸਰਕਾਰ ਦਾ ਬਜਟ ਸੀਗਾ 1,02,000 ਕਰੋੜ ਇਹਨਾਂ EMPLOYEES ਦੀ ਤਨਖਾਹ ਵਾਸਤੇ। ਲੇਕਿਨ ਇੱਕ ਕ੍ਰੈਡਿਟ ਸੁਇਸ ਦੀ ਇੱਕ ਸਟੱਡੀ ਆਈ ਸੀ, ਬੜੀ ਇੰਟਰਸਟਿੰਗ ਸੀਗੀ ਉਸੇ ਟਾਈਮ ਤੇ। ਉਹਨੇ ਕਿਹਾ ਕਿ ਜਦ ਇਹ ਸੱਤਵਾਂ ਵੇਤਨ ਆਯੋਗ ਸਾਰੇ ਦੇਸ਼ ਵਿੱਚ ਜਾਏਗਾ, ਯਾਨੀ ਸਟੇਟ ਗਵਰਨਮੈਂਟਸ ਦੇ ਪ੍ਰੋਗਰਾਮ, PSUs ਵਿੱਚ, ਸਟੇਟ ਗਵਰਨਮੈਂਟ ਦੇ ਉੱਪਰ ਔਰ ਬਾਕੀ ਯੂਨੀਵਰਸਿਟੀਜ਼ ਔਰ ਕਾਲਜਸ ਵਿੱਚ, ਉਹਨਾਂ ਨੇ ਕਿਹਾ ਕਿ ਇਹਦਾ ਐਕਸਟਰਾ ਐਡੀਸ਼ਨਲ ਬਜਟ ਹਰ ਸਾਲ ਉਹ 4.5 ਲੱਖ ਕਰੋੜ ਤੋਂ 4,80,000 ਕਰੋੜ ਹੋਏਗਾ।
ਕਿਸੇ ਨੇ ਬੋਲਿਆ ਹਿੰਦੁਸਤਾਨ ਵਿੱਚ ਕਿ ਇਹਦੇ ਨਾਲ ਇਕਨੋਮੀ ਬੈਠ ਜਾਏਗੀ? ਕਿਸੇ ਨੇ ਨਹੀਂ ਬੋਲਿਆ, ਕਿਉਂਕਿ ਸਾਰੇ ਅਸੀਂ ਬੈਨੀਫੀਸ਼ੀਅਰੀ ਸੀਗੇ। We are all very happy ਕਿ ਸਾਡਾ ਵੇਤਨ ਆਯੋਗ ਵਧ ਗਿਆ। ਮੈਂ ਪਹਿਲੇ ਹੀ ਕਹਿ ਰਿਹਾ ਕਿ ਮੈਂ ਪਹਿਲੇ ਤੁਹਾਨੂੰ ਅਰਦਾਸ ਕਰ ਚੁੱਕਿਆ ਕਿ ਮੈਨੂੰ ਕੋਈ ਦਿੱਕਤ ਨਹੀਂ ਹੈ, please don't get me wrong, but let us try to understand the economic fundas. ਹੁਣ 4.5 ਲੱਖ ਕਰੋੜ ਰੁਪਏ ਹਰ ਸਾਲ ਅਸੀਂ ਅਤਿਰਿਕਤ ਦਿੰਨੇ ਆਏ ਹੈਗੇ ਆ ਫॉर 7th pay commission. ਹੁਣ 8th pay commission ਆ ਰਿਹਾ। ਜੇ ਹੁਣ ਅਗਰ ਸਰਕਾਰ ਕਹਿ ਰਹੀ ਹੈ ਕਿ ਸਾਡਾ ਖਰਚਾ ਜਿਹੜਾ ਹੈਗਾ 2 ਲੱਖ ਕਰੋੜ ਦੇ ਆਸ-ਪਾਸ ਹੋਏਗਾ, ਮੇਰਾ ਮੰਨਣਾ ਹੈ ਕਿ ਇਹ ਸੈਂਟਰਲ ਗਵਰਨਮੈਂਟ ਵਾਸਤੇ ਹੈਗਾ, ਟੋਟਲ ਖਰਚਾ ਜਿਹੜਾ ਹੋਏਗਾ ਹਰ ਸਾਲ ਐਡੀਸ਼ਨਲ 6 ਲੱਖ ਕਰੋੜ ਤੋਂ ਘੱਟ ਨਹੀਂ ਹੋਏਗਾ। 6 ਲੱਖ ਕਰੋੜ ਰੁਪਇਆ। ਆਪਾਂ ਕਦੀ ਸੁਣਿਆ ਕਿ ਬਈ ਦੇਸ਼ ਦੇ ਜਿਹੜੇ ਕਰਜ਼ਾ ਲੈ ਰਹੀਆਂ ਸਰਕਾਰਾਂ, ਉਹਨਾਂ ਦਾ ਕੀ ਹੋਏਗਾ, ਜਾਂ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਜਾਂ ਉਹਨਾਂ ਨੂੰ ਕਰਟੇਲ ਕਰਨਾ ਚਾਹੀਦਾ ਹੈ ਪੇ ਕਮਿਸ਼ਨ? ਕਿਸੇ ਨੇ ਨਹੀਂ ਕਿਹਾ। ਸਾਰੀ ਕੋਸ਼ਿਸ਼ ਇੱਥੇ ਹੁੰਦੀ ਹੈ ਕਿ ਕਿਸਾਨਾਂ ਨੂੰ ਨਾ ਕਿਤੇ ਹੋਰ ਕੁਝ ਮਿਲ ਜਾਏ, ਉਹ ਜਿਹੜਾ ਪੈਸਾ ਬਚ ਜਾਏਗਾ ਉਹ ਅਸੀਂ ਬਚਾਈਏ, ਉਹ ਬਚਾਉਣ ਦੀ ਗੱਲ ਹੁੰਦੀ ਹੈ, that may be our saving. ਮੇਰਾ ਸਬਮਿਸ਼ਨ ਸਿਰਫ ਤੁਹਾਡੇ ਸਾਹਮਣੇ ਇਹ ਕਹਿਣ ਦਾ ਮਤਲਬ ਇਹ ਹੈਗਾ ਕਿ ਅਗਰ ਅਸੀਂ ਅੱਜ ਵੀ ਰਿਫਿਊਜ਼ ਕਰਦੇ ਹਾਂ ਦੇਖਣ ਨੂੰ ਕਿ 2046 ਵਿੱਚ ਜਦ 4.5 ਲੱਖ ਪੀਐਨ ਦੀ ਤਨਖਾਹ ਹੋਏਗੀ, ਉਸ ਟਾਈਮ ਕਿਸਾਨ ਦਾ ਕੀ ਵਰਚਸਵ ਰਹੇਗਾ, I think ਤਦ ਤੱਕ ਅਸੀਂ ਓਨੈਸਟਲੀ ਅਸੀਂ ਕਿਸਾਨੀ ਨੂੰ ਬਚਾਉਣਾ ਨਹੀਂ ਚਾਹੁੰਦੇ। ਇਹਦਾ ਮਤਲਬ ਹੈ ਨਹੀਂ ਬਚਾਉਣਾ ਚਾਹੁੰਦੇ, ਕਿਉਂਕਿ ਸਾਨੂੰ ਪਤਾ ਹੈ ਕਿ ਜਦ 4.5 ਲੱਖ 2046 ਚ, ਪਰ ਮੈਂ ਤਾਂ ਰਵਾਂਗਾ ਨਹੀਂ, ਪਰ ਜਿੰਨੇ ਕੁ ਬੰਦੇ ਰਹਿਣਗੇ ਸਭ ਨੂੰ ਉਸ ਟਾਈਮ ਯਾਦ ਰਹੇ ਕਿ ਉਸ ਟਾਈਮ ਤੁਸੀਂ 2046 ਉਹਨਾਂ ਦਾ ਤਾਂ ਵਿਕਸਿਤ ਭਾਰਤ ਹੋ ਗਿਆ। ਤੁਸੀਂ ਇਹ ਦੇਖੋ ਕਿ ਬਾਕੀ ਵਿਕਸਿਤ ਭਾਰਤ ਦਾ ਕਿੰਨਾ ਕੁ ਵਿਕਸਿਤ ਹੋ ਜਾਏਗਾ ਜਾਂ ਡਿਵੈਲਪ ਹੋ ਜਾਏਗੀ। ਔਰ ਤੁਸੀਂ ਇਹ ਨਾ ਸੋਚੋ ਕਿ ਆਈਸੋਲੇਟਡ ਹੈਗਾ। ਸਾਡੇ ਦੇਸ਼ ਦੇ main line economist, and please ਮੈਂ ਹਰ ਜਗ੍ਹਾ ਕਹਿਣਾ ਕਿ ਤੁਸੀਂ ਪੋਲੀਟੀਸ਼ੀਅਨ ਨੂੰ ਬਲੇਮ ਕਰੋ, ਜ਼ਰੂਰ ਕਰੋ, ਪਰ ਤੁਸੀਂ ਮੇਨ ਲਾਈਨ ਇਕਨੋਮਿਸਟ ਨੂੰ ਨਾ ਛੱਡੋ, ਉਹਨਾਂ ਤੇ ਨਜ਼ਰ ਬਿਲਕੁਲ ਬਰਕਰਾਰ ਰੱਖੋ, ਕਿਉਂਕਿ ਉਹ ਤੁਹਾਡਾ ਇੰਨਾ ਬੇਵਕੂਫ ਬਣਾ ਜਾਂਦੇ ਆ, ਤੁਹਾਨੂੰ ਪਤਾ ਹੀ ਨਹੀਂ ਚੱਲਦਾ। ਔਰ ਮੈਂ ਚਾਹੁੰਦਾ ਕਿ ਹਰ ਜਗ੍ਹਾ ਆਪਾਂ ਨੂੰ ਸਮਝ ਆਏ ਇਸ ਗੱਲ ਨੂੰ। ਹੁਣ ਤੁਸੀਂ ਦੇਖੋ, OECD is Organization for Economic Cooperation and Development. It is the richest trading bloc of the world. It has 37 countries. 37 countries ਇੱਕ 2000 ਤੋਂ ਲੈ ਕੇ ਇੱਕ ਸਟੱਡੀ ਕਰਦੀ ਆ ਰਹੀ ਹੈ ਹਰ ਸਾਲ। ਉਹਨਾਂ ਨੇ ਕਿਹਾ ਹੈਗਾ ਕਿ ਦੁਨੀਆ ਦੇ 54 countries, they are the major agriculture economies. ਉਹਦੇ ਵਿੱਚ ਸਾਰਿਆਂ ਨੂੰ ਦੇਖੋ ਕਿੰਨੀ ਸਪੋਰਟ ਮਿਲਦੀ ਹੈ ਕਿਸਾਨਾਂ ਵਾਸਤੇ। ਸਭ ਤੋਂ ਲੋਐਸਟ ਸਪੋਰਟ ਹਿੰਦੁਸਤਾਨ 'ਚ ਮਿਲਦੀ ਹੈ। ਔਰ ਉਹ ਸਟੱਡੀ ਕਹਿੰਦੀ ਹੈ ਕਿ ਸਭ ਤੋਂ ਲੋਐਸਟ ਸਪੋਰਟ ਦਾ ਮਤਲਬ ਇੱਕ ਹੋਰ ਵੀ ਹੈ ਕਿ ਸਨ 2000 ਤੋਂ ਲੈ ਕੇ ਅੱਜ ਤੱਕ ਹਿੰਦੁਸਤਾਨ ਦਾ ਕਿਸਾਨ ਹਰ ਸਾਲ ਘਾਟੇ ਦੀ ਖੇਤੀ ਕਰਦਾ ਆ ਰਿਹਾ। ਇਹ OECD ਕਹਿੰਦੀ ਹੈ, ਮੈਂ ਨਹੀਂ ਕਿਹਾ। ਉਹ ਕਹਿੰਦੇ ਕਿ ਹਰ ਸਾਲ ਹਿੰਦੁਸਤਾਨ ਦਾ ਕਿਸਾਨ, ਔਰ ਇਹੀ ਕਿਸਾਨ ਹੈ ਦੁਨੀਆ ਵਿੱਚ ਮੇਜਰ ਇਕਨੋਮੀਜ਼ 54 ਕੰਟਰੀਜ਼ ਵਿੱਚ ਜਿਹੜਾ ਹਰ ਸਾਲ ਘਾਟੇ ਦੀ ਖੇਤੀ ਕਰਦਾ ਆ ਰਿਹਾ। There are three countries in the negative zone, ਇੱਕ ਵੀਅਤਨਾਮ, ਇੱਕ ਅਰਜਨਟੀਨਾ, ਇੱਕ ਇੰਡੀਆ।
ਵੀਅਤਨਾਮ ਔਰ ਅਰਜਨਟੀਨਾ ਦੀ ਜਿਹੜੀ ਗਵਰਨਮੈਂਟ ਹੈਗੀ ਆ, ਉਹ ਬਜਟ ਦੇ ਸਪੋਰਟ ਨਾਲ ਉਹ ਘਾਟਾ ਪੂਰਾ ਕਰਦੀ ਹੈ। ਹਿੰਦੁਸਤਾਨ ਦੀ ਸਰਕਾਰ ਹੈ, ਉਹ ਭਗਵਾਨ ਭਰੋਸੇ ਛੱਡ ਦਿੰਦੀ ਹੈ ਕਿਸਾਨ ਨੂੰ। ਫਿਰ ਤੁਹਾਨੂੰ ਇਹ ਇੱਕ ਸਾਰੇ ਕਿਸਾਨ ਵੀ ਵਿਚਾਰੇ ਕੀ ਕਰਨਗੇ? ਉਹਨਾਂ ਨੂੰ ਦੱਸਿਆ ਜਾਂਦਾ ਕਿ ਇੰਨੀ ਸਕੀਮਾਂ ਆ ਗਈਆਂ ਜੀ, ਇਸ ਸਕੀਮ ਵਿੱਚ ਇੰਨਾ ਪੈਸਾ ਰੱਖਿਆ ਸੀ, ਇਸ ਵਿੱਚ ਇਸ ਤਰ੍ਹਾਂ ਰੱਖਿਆ, ਤੇ ਕਿਸਾਨ ਦੀ ਤਾਂ ਬੜੀ ਸਪੋਰਟ ਹੁੰਦੀ ਹੈ। ਟਵਿੱਟਰ ਤੇ ਤਾਂ ਮੈਨੂੰ ਗਾਲੀਆਂ ਕੱਢੀ ਜਾਂਦੀਆਂ ਲੋਕਾਂ ਤਰਫੋਂ ਕਿ ਸਾਹਿਬ, ਇੰਨਾ ਪੈਂਪਰਡ ਹੈ ਹਿੰਦੁਸਤਾਨ ਦਾ ਕਿਸਾਨ, ਤੁਸੀਂ ਕਹਿੰਦੇ ਹੋ ਕਿ ਇਹ ਕ੍ਰਾਈਸਿਸ ਵਿੱਚ ਹੈਗਾ। ਮੈਨੂੰ ਸਮਝ ਨਹੀਂ ਆਇਆ ਕਿ OECD ਨੂੰ ਨਹੀਂ ਸਮਝ ਆਇਆ ਇਹ ਗੱਲ। OECD ਨੂੰ ਨਹੀਂ ਪਤਾ ਸੀਗਾ ਕਿ ਜਦ ਉਹਨਾਂ ਨੇ ਐਨਾਲਿਸਿਸ ਕੀਤਾ ਕਿ ਹਿੰਦੁਸਤਾਨ ਦਾ ਕਿਸਾਨ ਘਾਟੇ ਦੀ ਖੇਤੀ ਕਰਦਾ ਆ ਰਿਹਾ ਹਰ ਸਾਲ। ਤੁਹਾਨੂੰ ਹੈਰਾਨਗੀ ਹੋਏਗੀ, ਪਿਛਲੇ 2 ਸਾਲਾਂ ਵਿੱਚ, 22-23, 23-24 ਵਿੱਚ ਹਿੰਦੁਸਤਾਨ ਦੇ ਕਿਸਾਨਾਂ ਨੂੰ 25 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ। 25 ਲੱਖ ਕਰੋੜ ਰੁਪਏ। ਕੋਈ ਬੋਲਿਆ? ਕੋਈ ਅਸੈਂਬਲੀ 'ਚ ਤੁਸੀਂ ਆਰਗੂਮੈਂਟ ਦੇਖਿਆ? ਪਾਰਲੀਮੈਂਟ 'ਚ ਗੱਲ ਸੁਣੀ ਜਾਂ ਕਿਸੇ ਯੂਨੀਵਰਸਿਟੀ 'ਚ ਗੱਲ ਸੁਣੀ ਹੋਵੇ, ਦਿਖਾ ਦਿਓ ਜਰਾ। ਸਾਰੇ ਤਾਂ ਇੱਕੋ ਹੀ ਲੱਗੇ ਹੋਏ ਹੈ, ਇੱਕੋ ਸੋਚ ਦੇ ਹੈਗੇ ਬੰਦੇ। ਉਹ ਤੁਹਾਨੂੰ ਦੱਸੀ ਜਾਣਗੇ ਕਿ ਇਹ ਸਾਡਾ ਐਗਰੀਕਲਚਰ ਵਿੱਚ ਇਹ ਕ੍ਰਾਈਸਿਸ ਹੈਗਾ, ਇੱਥੇ ਪੈਸਾ ਨਹੀਂ ਅਸੀਂ ਇਨਵੈਸਟ ਕਰਨਾ, ਇੱਥੇ ਇਹ ਨਹੀਂ ਲਗਾਉਣਾ, ਉਹ ਨਹੀਂ ਲਗਾਉਣਾ। ਉਹ ਸਾਰੀ ਗੱਲਾਂ ਆਪਾਂ ਸੁਣਦੇ ਆ ਰਹੇ ਹਾਂ ਇੰਨੇ ਸਾਲਾਂ ਤੋਂ, ਹੁਣ ਵੀ ਸੁਣਦੇ ਆਵਾਂਗੇ। ਇੱਕ ਨਵਾਂ ਵੀ ਇੱਕ ਸ਼ਪੂਗਾ ਜਿਹਾ ਆ ਜਾਂਦਾ ਹੈਗਾ ਹਰ 2, 3, 4, 5 ਸਾਲ ਤੋਂ ਬਾਅਦ। ਉਹ ਇਕਨੋਮਿਸਟ ਕਹਿੰਦੇ ਹੈ ਜੀ ਕਿ ਜਦ ਤੱਕ ਕਿਸਾਨ ਵੈਲਿਊ ਐਡ ਨਹੀਂ ਕਰੇਗਾ, ਤਦ ਤੱਕ ਉਹਦੀ ਤਰੱਕੀ ਨਹੀਂ ਹੋ ਸਕਦੀ। ਮੈਨੂੰ ਨਹੀਂ ਲੱਗਦਾ ਕਿਉਂ ਕਿਹਾ ਗਿਆ ਇਹ, ਪਰ ਜੋ ਵੀ ਹੈ ਮਕਸਦ, ਉਹ ਆਪਾਂ ਜਦ ਬਾਹਰ ਸਮਝਾਂਗੇ ਤਾਂ ਹੋ ਜਾਏਗਾ। ਪਿਛਲੇ ਕੁਝ ਸਾਲਾਂ ਪਹਿਲੇ ਮੈਨੂੰ ਕਾਫੀ ਗਰੋਅਰਸ ਜਿਹੜੇ ਹਿੰਦੁਸਤਾਨ ਦੇ ਹੈਗੇ, ਉਹਨਾਂ ਨੇ ਮੈਨੂੰ ਬੁਲਾਇਆ ਉਹਨਾਂ ਨੂੰ ਐਡਰੈਸ ਕਰਨ ਵਾਸਤੇ, ਤਾਂ ਮੈਂ ਬੈਂਗਲੌਰ ਗਿਆ। ਮੈਂ ਉਹਨਾਂ ਨੂੰ ਕਿਹਾ, ਤੁਹਾਡਾ ਸਵੇਰੇ ਸ਼ਾਮ ਨੂੰ ਬੈਠੇ, ਸਵੇਰੇ ਮੇਰਾ ਲੈਕਚਰ ਸੀਗਾ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਦੱਸੋ ਤੁਹਾਡੇ ਕੀ ਪ੍ਰੋਬਲਮਸ ਹੈਗੇ, ਤਾਂ ਕਿ ਸਾਨੂੰ ਵੀ ਕੁਝ ਸਮਝ ਆਏ। ਉਹ ਕਹਿੰਦੇ ਜੀ, ਸਾਡਾ 8000 ਕਰੋੜ ਰੁਪਏ ਦਾ ਕਰਜ਼ਾ ਹੈਗਾ, ਅਸੀਂ ਚਾਹੁੰਦੇ ਹਾਂ ਕਿ ਸੈਂਟਰ ਇਹਨੂੰ ਰਾਈਟ ਆਫ ਕਰ ਦੇ। ਮੈਂ ਕਿਹਾ, ਯਾਰ, ਮੈਂ ਤਾਂ ਸੋਚਦਾ ਸੀ ਕਾਫੀ ਗਰੋਅਰ ਤਾਂ ਝੋਨੇ ਔਰ ਕਣਕ ਦੇ ਕਿਸਾਨਾਂ ਤੋਂ ਤਾਂ ਬਹੁਤ ਚੰਗੇ ਹੁੰਦੇ ਹੈਗੇ ਆ ਔਰ ਪੈਸਾ ਵੀ ਉਹਨਾਂ ਕੋਲ ਹੁੰਦਾ ਹੈ, ਔਰ ਅੱਜ ਕੱਲ੍ਹ ਕਿਉਂਕਿ ਕਾਫੀ ਕੈਫੇ ਡੇ ਔਰ ਬੈਰਿਸਟਾ ਸ਼ਰਿਸਟਾ ਸਭ ਆ ਗਈਆਂ, ਤਾਂ ਤੁਹਾਨੂੰ ਤਾਂ ਵੈਲਿਊ ਐਡੀਸ਼ਨ ਵੀ ਹੋ ਗਈ, ਫਿਰ ਤੁਸੀਂ ਕਾਹਨੂੰ ਰੋਂਦੇ ਪਏ ਹੋ? ਉਹ ਕਹਿੰਦਾ ਜੀ ਕਿ ਵੈਲਿਊ ਐਡੀਸ਼ਨ ਪਤਾ ਨਹੀਂ ਕਿਹਦੀ ਹੋਈ ਹੈ। ਮੈਂ ਕਿਹਾ, ਮੈਨੂੰ ਚਲੋ ਤੁਸੀਂ ਇਹੀ ਦੱਸ ਦਿਓ, ਜੇ ਨਹੀਂ ਹੋਈ ਹੈ, ਕਿ ਜੇ ਮੈਂ ਜਾਣਾ ਹੈ ਬੈਰਿਸਟਾ ਵਿੱਚ, 300 ਰੁਪਏ ਦਾ ਕੱਪ ਮੈਂ ਕਾਫੀ ਦਾ ਪੀਣਾ ਹੈ, ਤਾਂ ਉਹਦੇ ਵਿੱਚ ਕਿਸਾਨ ਨੂੰ ਕਿੰਨਾ ਗਿਆ? ਉਹ ਕਹਿੰਦੇ ਜੀ, ਸਾਨੂੰ ਟਾਈਮ ਦਿਓ, ਅਸੀਂ ਸਵੇਰੇ ਤੁਹਾਡੇ ਕੋਲ ਪੂਰੇ ਅੰਕੜੇ ਲੈ ਕੇ ਆਵਾਂਗੇ। ਉਹ ਮੇਰੀ ਟਾਕ ਤੋਂ ਪਹਿਲੇ ਅੰਕੜੇ ਲੈ ਕੇ ਆ ਗਏ। ਉਹ ਕਹਿੰਦੇ, ਜਦ ਤੁਸੀਂ 300 ਰੁਪਏ ਕੱਪ ਦੇ ਪੇ ਕਰਦੇ ਹੋ, ਬੈਰਿਸਟਾ ਹੋਏ ਜਾਂ CCD ਹੋਏ, ਜਿਹੜੇ ਵੀ ਹੈਗੇ ਆ, 1 ਰੁਪਿਆ ਕਿਸਾਨ ਨੂੰ ਜਾਂਦਾ। ਵੈਲਿਊ ਐਡੀਸ਼ਨ ਤਾਂ ਹੋ ਗਈ ਨਾ? ਵੈਲਿਊ ਐਡੀਸ਼ਨ ਹੋ ਗਈ। ਔਰ ਇਹ ਤੁਸੀਂ ਸੋਚੋ ਕਿ ਇਕੱਲਾ ਕਾਫੀ ਹੈ, ਤੁਸੀਂ ਚਾਹ ਦਾ ਹਾਲ ਦੇਖ ਲਓ, ਤੁਸੀਂ ਹੋਰ ਵੀ ਜਿਹੜੀ ਫਸਲਾਂ ਹੈਗੀਆਂ, ਤੁਸੀਂ ਉਹਨਾਂ ਦਾ ਵੀ ਹਾਲ ਦੇਖ ਲਓ। ਵੈਲਿਊ ਐਡੀਸ਼ਨ ਦਾ ਬੈਨੀਫਿਟ ਕੌਣ ਉਠਾ ਰਿਹਾ ਹੈਗਾ ਔਰ ਕਿਉਂ ਇਹ ਆਰਗੂਮੈਂਟ ਲਿਆਇਆ ਗਿਆ ਹੈ, I think it should become clear to us ਕਿ ਕਿਹਦੇ ਵਾਸਤੇ ਸੀਗਾ ਉਹ। But we believe in it ਕਿ ਹਾਂ, ਵੈਲਿਊ ਐਡੀਸ਼ਨ ਕਰਾਂਗੇ। ਕਿਉਂ ਵੈਲਿਊ ਐਡੀਸ਼ਨ ਕਰਾਂਗੇ? ਕਿਤੇ ਲਿਖਿਆ ਹੋਇਆ ਕਿ ਜਿਹੜਾ ਰਾਅ ਪ੍ਰੋਡਿਊਸਰ ਹੈ ਜਾਂ ਬੇਸਿਕ ਪ੍ਰੋਡਿਊਸਰ ਜਿਹੜਾ ਹੈਗਾ ਕਿਸੇ ਵੀ ਚੀਜ਼ ਦਾ, ਉਹਨੂੰ ਉਹਦਾ ਜਾਇਜ਼ ਉਹਦਾ ਪ੍ਰਾਈਸ ਨਹੀਂ ਮਿਲੇਗਾ? ਕਿਤੇ ਲਿਖਿਆ ਹੋਇਆ? ਕਿਹੜੇ ਗ੍ਰੰਥ ਵਿੱਚ ਲਿਖਿਆ ਹੋਇਆ? ਇਹ ਸਾਡੇ ਇਕਨੋਮਿਕ ਗ੍ਰੰਥ ਵਿੱਚ ਹੀ ਹੈਗੀ ਹੈ ਕਿ ਉਹਨੇ ਕਿਸਾਨ ਨੂੰ ਕੁਝ ਨਹੀਂ ਮਿਲੇਗਾ ਜਦ ਤੱਕ ਉਹ ਵੈਲਿਊ ਐਡੀਸ਼ਨ ਨਹੀਂ ਕਰੇਗਾ, ਕਿ ਉਸ ਵੈਲਿਊ ਚੇਨ ਵਿੱਚ ਆਣਾ ਹੈ ਉਹਨੇ, ਜੋ ਕਾਰਪੋਰੇਟ ਚਾਹੁੰਦਾ ਹੈਗਾ। ਤੁਸੀਂ ਵੈਲਿਊ ਚੇਨ ਵਿੱਚ ਆ ਗਏ, ਫਿਰ ਤੁਸੀਂ ਸੋਚੋ ਕਿ ਇਹ ਸਿਰਫ ਇੱਥੇ ਨਹੀਂ ਹੈ, ਤੁਸੀਂ ਹੋਰ ਵੀ ਪ੍ਰੋਡਕਟਸ ਦੇਖ ਲਓ।
ਔਰ ਮੈਂ ਹਰ ਜਗ੍ਹਾ ਐਗਜ਼ਾਮਪਲ ਦੇਣਾ ਕਿ ਕੇਲਾ ਦੁਨੀਆ ਦਾ ਸਭ ਤੋਂ ਚੀਪੈਸਟ ਫਰੂਟ ਹੈਗਾ ਔਰ ਮੈਨੂੰ ਅੱਜ ਤੱਕ ਨਹੀਂ ਸਮਝ ਆਇਆ ਚੀਪੈਸਟ ਕਿਉਂ ਹੈਗਾ। ਹਾਂਜੀ, ਉਹੀ 50, 60, 70 ਰੁਪਏ ਦਰਜਨ ਤੁਹਾਨੂੰ ਮਿਲ ਜਾਂਦੇ ਹੈਗੇ ਆ। ਲੇਕਿਨ ਤੁਸੀਂ ਕੇਲੇ ਦੇ ਫਾਰਮਰ ਨੂੰ ਦੇਖੋ ਤਾਂ ਉਹਨੂੰ ਅਗਰ ਯੂਰਪ ਦਾ ਕਿਸਾਨ ਜਾਂ ਹਿੰਦੁਸਤਾਨ ਦਾ ਵੀ ਕਰ ਲਓ ਤੁਸੀਂ, ਯੂਰਪ ਦਾ ਕਿਸਾਨ ਜਿਹੜਾ ਹੈਗਾ, ਅਗਰ ਉਹ 1 ਯੂਰੋ ਦਾ ਕੇਲੇ ਖਰੀਦਦਾ ਹੈ ਤਾਂ ਜਿਹੜਾ ਕਿਸਾਨ, ਕਿਉਂਕਿ ਯੂਰਪ 'ਚ ਤਾਂ ਕੇਲਾ ਹੁੰਦਾ ਨਹੀਂ ਹੈ, ਕੇਲਾ ਤਾਂ ਉੱਥੋਂ ਫਲਾਈ ਕਰਕੇ ਲੈ ਕੇ ਆਉਂਦੇ ਮਿਡਲ ਈਸਟ, ਮਿਡਲ ਕੈਰੀਬੀਅਨ ਕੰਟਰੀਜ਼ ਵਿੱਚੋਂ, ਤਾਂ ਉੱਥੋਂ ਆ ਗਿਆ ਸਰ, ਉਹਨੂੰ ਕਿਸਾਨ ਨੂੰ 5% ਉਹਦਾ ਸ਼ੇਅਰ ਮਿਲਦਾ ਹੈਗਾ। ਜੇ ਉਹਨੇ 1 ਯੂਰੋ ਦੇ ਕੇਲੇ ਖਰੀਦੇ ਤਾਂ ਉਹਨੂੰ 5 ਪੈਂਸ ਮਿਲਦੇ ਹੈਗੇ ਆ ਕਿਸਾਨ ਨੂੰ। ਤੁਸੀਂ ਇਹ ਸੋਚੋ, ਤੁਸੀਂ ਇੱਕ ਹੋਰ ਪ੍ਰੋਡਕਟ ਤੁਹਾਨੂੰ ਮੈਂ ਸ਼ੇਅਰ ਕਰਨਾ ਚਾਹੁੰਦਾ, ਕਾਫੀ। ਕਾਫੀ ਤਾਂ ਆਪਾਂ ਬਹੁਤ ਸ਼ੌਕ ਨਾਲ ਵੀ ਹੈ ਔਰ ਨਾਲ ਇੱਕ ਆਪਾਂ ਜਿਹੜੀ ਪਹਿਲੇ ਗੱਲ ਕਰ ਰਹੇ ਸੀ, ਉਹ ਜਿਹਦੇ 'ਚ 1 ਰੁਪਏ ਮਿਲਦਾ ਹੈ। Let's now move a little bit to chocolate. ਕੋਈ ਬਰਥਡੇ ਹੁੰਦਾ, ਮੈਨੂੰ ਲੱਗਦਾ ਚਾਕਲੇਟ ਤੋਂ ਬਗੈਰ ਨਹੀਂ ਜਾਂਦਾ, ਪਰ ਚਾਕਲੇਟ ਦੀ ਸਟੋਰੀ ਦੇਖ ਲਓ। ਚਾਕਲੇਟ ਦੇ ਜਿਹੜੇ ਪ੍ਰੋਡਿਊਸਰ ਹੈਗੇ ਆ 50-60 ਲੱਖ, ਉਹ ਅਫਰੀਕਾ ਦੇ, ਵੈਸਟਰਨ ਅਫਰੀਕਾ 'ਚ ਜਾਂ ਲੈਟਿਨ ਅਮਰੀਕਾ ਵਿੱਚ ਹੈਗੇ ਆ। ਔਰ ਤੁਹਾਨੂੰ ਹੈਰਾਨਗੀ ਹੋਏਗੀ, ਇੱਕ ਰਿਪੋਰਟ ਆਉਂਦੀ ਹੈ, ਕਹਿੰਦੀ ਹੈ ਕਿ ਚਾਕਲੇਟ ਦਾ ਟੋਟਲ ਟਰਨਓਵਰ ਕਿੰਨਾ ਹੈ। ਟੋਟਲ ਟਰਨਓਵਰ 200 ਬਿਲੀਅਨ ਡਾਲਰ ਹੈ। ਟੋਟਲ 200 ਬਿਲੀਅਨ ਡਾਲਰ ਹੈ। ਕਿਸਾਨ ਨੂੰ ਕਿੰਨਾ ਮਿਲਦਾ ਹੈ? ਕਿਸਾਨ ਨੂੰ ਕਿੰਨਾ ਮਿਲਦਾ ਹੈ? You will be shocked ਜਦ ਤੁਸੀਂ ਅਗਲੀ ਵਾਰ ਮਾਰਕੀਟ ਜਾਓ ਔਰ ਤੁਸੀਂ ਆਪਣਾ ਚਾਕਲੇਟ ਖਰੀਦੋ, ਤਕਰੀਬਨ ਜਿਹੜੀ ਐਵਰੇਜ ਬਾਰ ਆਂਦੀ ਹੈ, ਉਹ 100 ਰੁਪਏ ਦੀ ਆਂਦੀ ਹੈ। ਉਹ ਕਹਿੰਦਾ 100 ਰੁਪਏ is the average income, daily income of a cocoa beans ਦਾ ਜਿਹੜਾ ਫਾਰਮਰ ਹੈਗਾ। ਚਾਕਲੇਟ ਵੈਲਿਊ ਐਡੀਸ਼ਨ ਤਾਂ ਹੋ ਹੀ ਗਈ ਹੈ, ਇਹ ਤੋਂ ਜ਼ਿਆਦਾ ਵੈਲਿਊ ਐਡੀਸ਼ਨ ਕੀ ਹੋ ਸਕਦੀ ਹੈ? And yet nobody has answered this question. ਇੱਕ ਇਕਨੋਮਿਸਟ ਨੂੰ ਥੋੜਾ ਜਿਹਾ ਇਹ ਲੱਗਿਆ, ਇੰਟਰਨੈਸ਼ਨਲ ਇਕਨੋਮਿਸਟ ਜੈਫਰੀ ਸੈਕਸ ਨੂੰ ਲੋਕੀ ਪਹੁੰਚੇ। ਜੈਫਰੀ ਸੈਕਸ ਬੜੇ ਪਪੂਲਰ ਔਰ ਜਾਣੇ ਮਾਨੇ ਇਕਨੋਮਿਸਟ ਹੈਗੇ ਅਮਰੀਕਾ ਦੇ। ਉਹਨਾਂ ਕੋਲ ਕੁਝ ਯੂਨੀਵਰਸਿਟੀ ਦੇ ਸਾਇੰਟਿਸਟ ਪਹੁੰਚੇ, ਜੀ ਸਾਡੀ ਗੱਲ ਕੋਈ ਨਹੀਂ ਸੁਣ ਰਿਹਾ, ਤੁਸੀਂ ਸ਼ਾਇਦ ਉਠਾਓਗੇ ਤਾਂ ਗੱਲ ਸੁਣੀ ਜਾਏਗੀ। ਤਾਂ ਉਹਨਾਂ ਨੇ, ਜੈਫਰੀ ਸੈਕਸ ਨੇ ਉਹਨੂੰ ਪ੍ਰੋਗਰਾਮ ਉਹਨੂੰ ਲਿਆ, ਇਹ ਜਿਹੜਾ ਚਾਕਲੇਟ ਬਾਰ ਦੀ ਮੈਂ ਗੱਲ ਕਰ ਰਿਹਾ, ਔਰ ਉਹਨਾਂ ਦੀ ਕਿਉਂਕਿ ਬਹੁਤ ਉਹਨਾਂ ਦੀ ਅਪਰੋਚ ਸੀਗੀ with international leaders, influential leaders, ਉਹਨਾਂ ਨੇ ਸਾਰਾ ਇਨਫਲੂਐਂਸ ਕਰਕੇ ਉਹਨਾਂ ਨੇ ਬੜੇ ਉਹਦੇ ਨਾਲ ਕਿਹਾ ਕਿ ਮੈਂ 10 ਬਿਲੀਅਨ ਡਾਲਰ ਦਾ ਫੰਡ ਕ੍ਰੀਏਟ ਕਰਤਾ ਹੈਗਾ ਜਿਹਦੇ ਵਿੱਚੋਂ ਕਿਸਾਨਾਂ ਦੀ ਮਦਦ ਹੋਏਗੀ। ਮੈਂ ਉਹਨਾਂ ਨੂੰ ਕਿਹਾ ਕਿ sir, 10 billion dollar is not even 1% of the 200 billion dollar ਜਿਹੜਾ ਟਰਨਓਵਰ ਹੈਗਾ ਚਾਕਲੇਟ ਦੀ ਇੰਡਸਟਰੀ the. So what are we doing? ਅਸੀਂ ਕਲੇਮ ਕਰਦੇ ਹਾਂ ਅਸੀਂ ਬਹੁਤ ਬੜਾ ਕੰਮ ਕਰਤਾ ਹੈਗਾ। ਉਹ ਵਿਚਾਰਾ ਕਿਸਾਨ ਤਾਂ ਤੁਹਾਨੂੰ ਉਹ ਵੀ ਕਰਕੇ ਦੇ ਰਿਹਾ ਜੋ ਤੁਸੀਂ ਚਾਹੁੰਦੇ ਹੋ, ਵੈਲਿਊ ਐਡੀਸ਼ਨ ਦੀ ਸਾਰੀ ਜੋ ਪ੍ਰੋਸੈਸ ਹੈਗੀ, ਲੇਕਿਨ ਅਲਟੀਮੇਟਲੀ ਕਿਸਾਨ ਹੀ ਮਰ ਰਿਹਾ ਹੈਗਾ, ਵੈਲਿਊ ਐਡੀਸ਼ਨ ਕਿਸੇ ਹੋਰ ਦੀ ਹੋ ਜਾਂਦੀ ਹੈ। These are just a few examples I want to throw up before you so that we start thinking ਕਿ ਸਾਨੂੰ ਜੋ ਦੱਸਿਆ ਜਾਂਦਾ ਹੈ ਜਾਂ ਸਾਨੂੰ ਮਾਈਂਡ ਵਿੱਚ ਸਾਡੀ ਇਹ ਪ੍ਰਿਪਰੇਸ਼ਨ ਕੀਤੀ ਜਾਂਦੀ ਹੈਗੀ ਹੈ ਜਾਂ ਜਿਹਨੂੰ ਕੰਪਿਊਟਰ ਦੀ ਭਾਸ਼ਾ ਵਿੱਚ ਕਹਿੰਦੇ ਆ ਪ੍ਰੋਗਰਾਮਿੰਗ ਕਰ ਦਿੱਤੀ ਜਾਂਦੀ ਹੈ, ਉਹ ਇਸ ਤਰੀਕੇ ਨਾਲ ਹੋ ਜਾਂਦੀ ਹੈ ਕਿ ਸਾਨੂੰ ਸਭ ਨੂੰ ਲੱਗਦਾ ਕਿ ਨਹੀਂ, ਰਸਤਾ ਤਾਂ ਇਹੀ ਹੈਗਾ ਕਿ ਜਦ ਤੱਕ ਵੈਲਿਊ ਐਡੀਸ਼ਨ ਨਹੀਂ ਹੋਏਗੀ ਤਦ ਤੱਕ ਕੋਈ ਪ੍ਰੋਬਲਮ ਨਹੀਂ ਹੋਏਗਾ। ਮੈਨੂੰ ਅੱਜ ਤੱਕ ਸਮਝ ਨਹੀਂ ਆਇਆ, ਤੁਸੀਂ ਹਿੰਦੁਸਤਾਨ 'ਚ ਵੈਲਿਊ ਐਡੀਸ਼ਨ ਕਰੋ, ਨੋਬਡੀ ਸੇਜ਼ ਕਿ FPO ਨਾ ਲੈ ਕੇ ਆਓ, ਸਟਾਰਟਅਪਸ ਨਾ ਕਰੋ, ਪਰ ਆਪਾਂ ਇੱਕ ਕੰਮ ਕਿਉਂ ਨਹੀਂ ਕਰ ਸਕਦੇ ਕਿ ਸਭ ਨੂੰ ਬੋਲ ਦਈਏ ਕਿ MSP ਤੋਂ ਥੱਲੇ ਤੁਸੀਂ ਪ੍ਰਾਈਸ ਨਹੀਂ ਦੋਗੇ? ਹੁਣ ਬਹੁਤ ਲੋਕੀ ਡਰਾਣਗੇ ਕਿ ਸਾਹਿਬ, MSP ਤੋਂ ਪ੍ਰਾਈਸ ਅਸੀਂ ਬੰਦ ਕਰ ਦੇਵਾਂਗੇ, ਬੈਂਚਮਾਰਕ ਰੱਖ ਦੇਵਾਂਗੇ, ਤਾਂ ਜਿਹੜੀ ਦੇਸ਼ ਹੈ ਉਹ ਪੂਰੀ ਟ੍ਰੇਡ ਜਿਹੜੀ ਹੈ, ਟ੍ਰੇਡ ਖੜੀ ਹੋ ਜਾਏਗੀ ਕਿ ਅਸੀਂ ਨਹੀਂ ਖਰੀਦਾਂਗੇ ਇਹਦੇ ਉੱਪਰ, ਫਿਰ ਕੀ ਹੋਏਗਾ? ਸਾਡੀ ਇਕਨੋਮੀ ਫਿਰ ਧਵਸਤ ਹੋ ਜਾਏਗੀ। ਮੈਂ ਦੇਖਿਆ ਕਿ ਦੁਨੀਆ 'ਚ ਵੀ ਕਿਤੇ ਹੋ ਰਿਹਾ ਇਸ ਤਰ੍ਹਾਂ ਦਾ ਕੰਮ। I found out very interesting. Indonesia ਆਪਾਂ ਜਾਣਦੇ ਹਾਂ ਕਿ ਬਹੁਤ ਬੜਾ ਇੱਕ ਮੁਲਕ ਹੈਗਾ। ਇੰਡੋਨੇਸ਼ੀਆ ਦਾ ਸਟੇਪਲ ਫੂਡ ਪੈਡੀ ਹੈ, they grow rice, staple food paddy ਹੈ। ਉਹਨਾਂ ਦੇ ਰਾਸ਼ਟਰਪਤੀ ਨੇ ਸਨ 2000 ਤੋਂ ਲੈ ਕੇ ਅੱਜ ਆਪਾਂ 24 ਚ 25 ਚ ਆ ਗਏ ਹੈਗੇ ਆ, ਉਹਨਾਂ ਨੇ ਕੀ ਕੀਤਾ? ਇੱਕ ਬੈਂਚਮਾਰਕ ਕ੍ਰੀਏਟ ਕਰਤਾ ਕਿ ਇਹ ਤੋਂ ਥੱਲੇ ਕੋਈ ਨਹੀਂ ਖਰੀਦੇਗਾ। ਮੈਂ ਬੜਾ ਐਕਸਾਈਟਿਡ ਸੀਗਾ ਦੇਖਾਂ ਕਿ ਉੱਥੇ ਇੰਡਸਟਰੀ ਨੇ, ਸੌਰੀ, ਟ੍ਰੇਡ ਨੇ ਕਿੰਨਾ ਹੰਗਾਮਾ ਕਰਤਾ, ਕਿਉਂਕਿ ਹਿੰਦੁਸਤਾਨ 'ਚ ਸਾਨੂੰ ਇਹੀ ਦੱਸਿਆ ਜਾਂਦਾ ਕਿ ਟ੍ਰੇਡ ਹਾਹਾਕਾਰ ਕਰ ਦੇਗੀ ਔਰ ਸਾਰਾ ਠੱਪਾ ਬੈਠ ਜਾਏਗਾ, ਭੱਠਾ ਬੈਠ ਜਾਏਗਾ। ਇਹ ਸਾਰੀ ਗੱਲ ਆਪਾਂ ਸੁਣਦੇ ਹਾਂ। ਇੰਡੋਨੇਸ਼ੀਆ ਵਿੱਚ ਨਹੀਂ ਹੋਇਆ। ਇੰਡੋਨੇਸ਼ੀਆ ਵਿੱਚ ਕੀ ਹੋਇਆ ਕਿ ਕੁਝ ਸਾਲ ਤਾਂ ਲੋਕਾਂ ਨੇ ਉਹ ਜਿਹੜੀ ਖਰੀਦੀ ਹੈ, ਉਸ ਲਾਈਨ ਤੇ ਖਰੀਦੀ ਹੈ, ਯਾਨੀ ਜਿਹਨੂੰ ਅਸੀਂ MSP ਕਹਿ ਲਈਏ, ਉੱਥੇ ਕੋਈ ਹੋਰ ਨਾਂ ਹੈ, ਉੱਥੇ ਖਰੀਦੀ ਹੈ। ਫਿਰ ਉਹਦੇ ਬਾਅਦ ਪ੍ਰਾਈਸਸ ਵਧਣੇ ਸ਼ੁਰੂ ਹੋ ਗਏ, ਮਾਰਕੀਟ ਪ੍ਰਾਈਸਸ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਤਾਂ ਹੁਣ ਸਰਕਾਰ ਇਹ ਤੋਂ ਥੱਲੇ ਨਹੀਂ ਜਾਣ ਦੇਗੀ ਪ੍ਰਾਈਸ। ਪ੍ਰਾਈਸ ਮਾਰਕੀਟ ਦੇ ਵਧਣੇ ਸ਼ੁਰੂ ਹੋ ਗਏ ਹੈ। ਇੰਡੋਨੇਸ਼ੀਆ ਇਹ ਕਹਿ ਰਿਹਾ ਕਿ ਭਈ ਅੱਜ 2024 ਚ ਆ ਗਏ ਹੈਗੇ ਆ, ਉਹਨਾਂ ਦੀ ਪ੍ਰੋਕਿਉਰਮੈਂਟ ਘੱਟ ਹੋ ਗਈ ਹੈ। ਪ੍ਰੋਕਿਉਰਮੈਂਟ ਵੀ ਘੱਟ ਹੋਣੀ ਹੈ ਜਦੋਂ ਮਾਰਕੀਟ ਵਿੱਚ ਵੇਚ ਰਹੇ ਔਰ ਮਾਰਕੀਟ ਜ਼ਿਆਦਾ ਕੀਮਤ ਦੇ ਰਹੀ ਹੈਗੀ। Indonesia is also a country ਜਿਹਨਾਂ ਤੇ 17,000 ਆਈਲੈਂਡ ਹੈਗੇ ਆ, ਬਹੁਤ ਬੜਾ ਮੁਲਕ ਹੈਗਾ, ਆਈਲੈਂਡ ਵਿੱਚ ਸੈਪਰੇਟਡ ਹੈਗਾ। ਉਹਨਾਂ ਨੇ ਕੀ ਕੀਤਾ? ਕਈ ਕਈ ਡਿਸਟ੍ਰਿਕਟਸ, ਕਈ ਆਈਲੈਂਡਸ ਵਿੱਚ ਪ੍ਰਾਈਸਿਸ ਵਧ ਗਏ। ਇਹ ਤਾਂ ਟ੍ਰੇਡ ਕਰੇਗੀ ਕਰੇਗੀ, ਪ੍ਰਾਈਸਿਸ ਵਧ ਗਏ। ਉਹਨਾਂ ਦੇ ਰਾਸ਼ਟਰਪਤੀ ਨੇ ਇਹ ਕਹਿਤਾ ਕਿ ਵੀ ਕਿਸੇ ਦੇ ਉਹਦੇ ਵਿੱਚ ਵੀ ਉਹਨਾਂ ਨੇ ਇੱਕ MRP ਵੀ ਲਗਾਤੀ, MSP ਵੀ ਕਰਤੀ, MRP ਵੀ ਲਗਾਤੀ, ਇਹ ਤੋਂ ਜ਼ਿਆਦਾ ਨਹੀਂ ਕੋਈ ਪ੍ਰਾਈਸ ਵਧੇਗਾ। ਔਰ ਮੈਂ ਕੱਲ ਪਰਸੋਂ ਦੀ ਸਟੇਟਮੈਂਟ ਦੇਖ ਰਿਹਾ ਸੀਗਾ, ਇੰਡੋਨੇਸ਼ੀਆ ਦੇ ਰਾਸ਼ਟਰਪਤੀ ਨੇ, ਉਹਨੇ ਕਿਹਾ ਕਿ ਜਿਹੜਾ ਬੰਦਾ ਇਹ ਪ੍ਰਾਈਸ ਘੱਟ ਨਹੀਂ ਦੇਗਾ ਕਿਸਾਨਾਂ ਨੂੰ, that means he wants farmers to go. ਉਹ ਕਿਸਾਨਾਂ ਦਾ ਹਿਮਾਇਤੀ ਨਹੀਂ ਹੈ ਨਾ। ਮੇਰਾ ਸਿਰਫ ਇਹ ਕਹਿਣਾ ਕਿ ਅਗਰ ਉਹ ਕਰ ਸਕਦੇ ਹੈਗੇ ਆ, ਸਾਡੇ ਦੇਸ਼ ਵਿੱਚ ਪਹਿਲੇ ਹੀ ਅਸੀਂ ਰੋਣਾ ਸ਼ੁਰੂ ਕਰ ਦਿੰਦੇ ਆ, ਨਹੀਂ ਜੀ, ਟ੍ਰੇਡ ਇਹ ਕਰੇਗੀ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿਸਾਨ ਨੂੰ ਦਾਮ ਮਿਲੇ। ਔਰ ਜਦ ਕਿਸਾਨ ਨੂੰ ਦਾਮ ਨਹੀਂ ਮਿਲੇਗਾ, ਪਲੀਜ਼ ਬੀ ਸ਼ੋਰ, ਤੁਸੀਂ ਜਿੰਨੇ ਮਰਜ਼ੀ ਆਪਣੀ ਟੈਕਨੋਲੋਜੀ ਲੈ ਆਓ, ਜੋ ਮਰਜ਼ੀ ਕਰ ਲਓ, ਕਿਸਾਨ ਖਤਮ ਹੋਏਗਾ। ਨੋ ਫਾਰਮਰ ਨੋ ਫੂਡ ਹੋ ਗਿਆ ਜਿੰਨਾ ਕਰਨਾ ਸੀ ਆਪਾਂ। ਜੇ ਆਪਾਂ ਹੁਣ ਵੀ ਨਹੀਂ ਸਮਝੇ ਤਾਂ ਉਹ ਵੀ ਖਤਮ ਹੈ। ਤੁਸੀਂ ਮੈਨੂੰ ਪੁੱਛੋਗੇ ਬਾਅਦ ਵਿੱਚ ਕਿ ਸਰ, ਜੇ ਕਿਸਾਨ ਹੀ ਨਹੀਂ ਰਹੇਗਾ ਤਾਂ ਪਾਲਿਸੀ ਮੇਕਰਸ ਨੂੰ ਪਤਾ ਹੈ ਫੂਡ ਕਿੱਥੋਂ ਆਏਗਾ। ਅੱਜ ਸਭ ਤੋਂ ਜ਼ਿਆਦਾ ਦੁਨੀਆ ਵਿੱਚ ਅਗਰ ਖੇਤੀ ਹੋ ਰਹੀ ਹੈ ਤਾਂ ਇਹ ਫਸਲਾਂ ਦੀ ਨਹੀਂ ਹੋ ਰਹੀ, ਸਭ ਤੋਂ ਜ਼ਿਆਦਾ ਖੇਤੀ ਹੋ ਰਹੀ ਹੈ ਕੀੜਿਆਂ ਦੀ ਹੋ ਰਹੀ ਹੈ। ਕੀੜਿਆਂ ਦੀ ਇੰਨੀ ਖੇਤੀ ਹੋ ਰਹੀ ਹੈ ਕਿ ਤਕਰੀਬਨ 5 ਮਿਲੀਅਨ ਇਨਸੈਕਟਸ ਰੋਜ਼ਾਨਾ ਰੀਅਰ ਕੀਤੇ ਜਾਂਦੇ ਆ, ਯਾਨੀ ਰੋਜ਼ਾਨਾ ਪੈਦਾ ਕੀਤੇ ਜਾਂਦੇ ਆ। ਔਰ ਕਿਉਂ ਕੀਤੇ ਜਾ ਰਹੇ ਆ? ਇਸ ਕਰਕੇ ਕੀਤੇ ਜਾ ਰਹੇ ਆ ਕਿ ਹੁਣ ਕਹਿ ਰਹੇ ਆ ਕਿ ਫੂਡ ਸਿਕਿਉਰਿਟੀ ਇਸ਼ੂ ਹੈ ਹੀ ਨਹੀਂ ਹੈ, ਇਸ਼ੂ ਹੈ ਪ੍ਰੋਟੀਨ ਸਿਕਿਉਰਿਟੀ। ਪ੍ਰੋਟੀਨ ਸਿਕਿਉਰਿਟੀ ਮਤਲਬ ਹੈ ਕਿ ਕੀੜੇ ਦੇ ਵਿੱਚ ਪ੍ਰੋਟੀਨ ਹੁੰਦੀ ਹੈ, ਤੁਸੀਂ ਕੀੜੇ ਵਿੱਚੋਂ ਪ੍ਰੋਟੀਨ ਕੱਢ ਲਈ।